ਪੜ੍ਹੀ ਲਿਖੀ ਨੂੰਹ ਲੈਣ ਦੇ ਚੱਕਰ ਦੇ ਵਿੱਚ ਇੱਕ ਪਰਿਵਾਰ ਇੱਕ ਅਜਿਹੀ ਕੁੜੀ ਨੂੰ ਆਪਣੇ ਘਰ ਦੀ ਨੂੰਹ ਬਣਾ ਲਿਆਉਂਦੇ ਆ ਕਿ ਵਿਆਹ ਤੋਂ 1 ਸਾਲ ਦੇ ਅੰਦਰ ਅੰਦਰ ਹੀ ਉਸ ਪਰਿਵਾਰ ਦੇ ਕੰਨਾਂ ਨੂੰ ਹੱਥ ਲੱਗ ਜਾਂਦੇ ਆ। ਤੇ ਫਿਰ ਜਦੋਂ ਗੱਲ ਆਉਂਦੀ ਆ ਤਲਾਕ ਦੀ, ਤਾਂ ਉਹ ਨੂੰਹ ਉਹਨਾਂ ਤੋਂ ਤਲਾਕ ਦੇ ਬਦਲੇ 90 ਲੱਖ ਰੁਪਏ ਦੀ ਮੰਗ ਕਰਦੀ ਆ। ਫਿਰ ਅੱਗੇ ਕੀ ਹੁੰਦਾ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਰੋਬੀ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ। ਰੋਬੀ ਦੇ ਮੰਮੀ ਪਾਪਾ ਨੇ ਉਹਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾਇਆ, ਕਿਉਂਕਿ ਰੋਬੀ ਦੇ ਮੰਮੀ ਪਾਪਾ ਸ਼ਹਿਰ ਦੇ ਵਿੱਚ ਰਹਿੰਦੇ ਸੀ ਤੇ ਆਪ ਵੀ ਉਹ ਵਧੀਆ ਅਹੁਦੇ 'ਤੇ ਜੋਬ ਕਰਦੇ ਸੀ। ਰੋਬੀ ਦੀ ਮੰਮਾ ਪ੍ਰਾਈਵੇਟ ਸਕੂਲ ਦੇ ਵਿੱਚ ਪ੍ਰਿੰਸੀਪਲ ਸੀ ਤੇ ਉਹਦੇ ਪਾਪਾ ਸਰਕਾਰੀ ਨੌਕਰੀ ਕਰਦੇ ਸੀ, ਉਹ ਵੀ ਪ੍ਰਿੰਸੀਪਲ ਸੀ। ਦੋਨੇ ਜ਼ਿਆਦਾ ਪੜ੍ਹੇ ਲਿਖੇ ਸੀ, ਵਧੀਆ ਸੀ। ਉਹਨਾਂ ਨੂੰ ਇਹ ਸੀ ਕਿ ਪੜ੍ਹਾਈ ਦੀ ਆਪਣੀ ਇੱਕ ਮਹੱਤਤਾ, ਇਸ ਕਰਕੇ ਉਹ ਆਪਣੇ ਬੱਚੇ ਨੂੰ ਦਿਲ ਜਾਨ ਨਾਲ ਪੜ੍ਹਾਉਂਦੇ ਆ, ਬਹੁਤ ਮਿਹਨਤ ਕਰਦੇ ਆ। ਤੇ ਰੋਬੀ ਆ ਜਿਹੜਾ, ਉਹ ਆਪਣੇ ਮਾਂ-ਬਾਪ ਵਾਂਗ ਇੱਕ ਬਹੁਤ ਹੁਸ਼ਿਆਰ ਬੱਚਾ ਨਿਕਲਦਾ। ਹੌਲੀ ਹੌਲੀ ਸਮਾਂ ਗੁਜ਼ਰਦਾ ਤੇ ਰੋਬੀ ਜਵਾਨ ਹੋ ਜਾਂਦਾ। ਵਧੀਆ ਸੇਧ ਮਿਲੀ ਹੋਣ ਕਰਕੇ, ਮਾਂ ਪਿਓ ਦੇ ਪੜ੍ਹੇ ਲਿਖੇ ਹੋਣ ਕਰਕੇ, ਚੰਗੇ ਸੰਸਕਾਰ ਮਿਲਣ ਕਰਕੇ ਰੋਬੀ ਜਿੱਥੇ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦਾ, ਉੱਥੇ ਉਹ ਇੱਕ ਸੰਸਕਾਰੀ ਤੇ ਬਹੁਤ ਨਰਮ ਮੁੰਡਾ ਹੁੰਦਾ। ਹੁਣ ਜਦੋਂ ਬੱਚੇ ਜਵਾਨ ਹੁੰਦੇ ਆ ਤੇ ਮਾਪਿਆਂ ਨੂੰ ਇਹ ਹੁੰਦਾ ਵੀ ਸਾਡੇ ਬੱਚੇ ਦੀ ਪੜ੍ਹਾਈ ਪੂਰੀ ਹੋ ਗਈ ਤੇ ਇਹਨੂੰ ਨੌਕਰੀ ਮਿਲ ਜੇ। ਰੋਬੀ ਪੂਨੇ ਦੇ ਵਿੱਚ ਇੱਕ ਵਧੀਆ IT company ਦੇ ਵਿੱਚ ਇੰਜੀਨੀਅਰ ਦੇ ਤੌਰ 'ਤੇ ਆਪਣੀ ਸੇਵਾ ਨਿਭਾ ਰਿਹਾ। ਵਧੀਆ ਚੰਗੀ ਤਨਖਾਹ ਉਹਦੀ। ਰੋਬੀ ਦੇ ਮੰਮੀ ਪਾਪਾ ਨੂੰ ਇਹ ਲੱਗਿਆ ਵੀ ਜਿਵੇਂ ਅਸੀਂ ਆਪਣੇ ਪੁੱਤਰ ਨੂੰ ਪਾਲ ਕੇ, ਪੜ੍ਹਾ ਕੇ ਉਹਨੂੰ ਨੌਕਰੀ 'ਤੇ ਲਾਤਾ ਤੇ ਅਸੀਂ ਸੁਰਖਰੂ ਹੋ ਗਏ। ਹੁਣ ਜਦੋਂ ਬੱਚਾ ਵਧੀਆ ਨੌਕਰੀ ਕਰਦਾ ਤੇ ਮਾਪਿਆਂ ਨੂੰ ਉਹਦੇ ਵਿਆਹ ਦੀ ਕਾਹਲ ਹੋ ਜਾਂਦੀ ਆ। ਹੁਣ ਰੋਬੀ ਦੀ ਮਾਂ ਨੂੰ ਉਸ ਦਿਨ ਦਾ ਇੰਤਜ਼ਾਰ ਹੁੰਦਾ ਵੀ ਕਦੋਂ ਮੇਰੇ ਪੁੱਤ ਲਈ ਵਧੀਆ ਰਿਸ਼ਤਾ ਆਵੇ ਤੇ ਮੈਂ ਚਾਈਂ ਚਾਈਂ ਆਪਣੀ ਨੂੰਹ ਨੂੰ ਆਪਣੇ ਘਰ ਲੈ ਕੇ ਆਵਾਂ। ਜਦੋਂ ਉਹ ਪੂਨੇ ਤੋਂ ਛੁੱਟੀ ਆਉਂਦਾ ਤਾਂ ਉਹਦੀ ਮਾਂ ਉਹਨੂੰ ਅਕਸਰ ਕਹਿੰਦੀ ਕਿ ਰੋਬੀ ਪੁੱਤ ਦੇਖ, ਅਸੀਂ ਤਾਂ ਰਿਟਾਇਰਮੈਂਟ ਦੇ ਨੇੜੇ ਆ ਹੁਣ, ਤੇ ਅਸੀਂ ਚਾਹੁੰਦੇ ਹਾਂ ਵੀ ਤੂੰ ਆਪਣੀ ਘਰ ਗ੍ਰਹਿਸਤੀ ਨੂੰ ਅੱਗੇ ਵਧਾਵੇਂ, ਤੂੰ ਨੌਕਰੀ 'ਤੇ ਲੱਗ ਗਿਆ ਤੇ ਹੁਣ ਤੂੰ ਆਪਣਾ ਵਿਆਹ ਕਰਵਾਵੇਂ, ਦੱਸ ਕੋਈ ਕੁੜੀ ਪਸੰਦ ਆ? ਤਾਂ ਰੋਬੀ ਕਹਿੰਦਾ ਵੀ ਨਹੀਂ ਮਾਂ, ਮੈਂ ਅੱਜ ਤੱਕ ਕਿਸੇ ਕੁੜੀ ਦੇ ਬਾਰੇ ਸੋਚਿਆ ਹੀ ਨਹੀਂ, ਨਾ ਹੀ ਮੇਰੀ ਕਿਸੇ ਕੁੜੀ ਨਾਲ ਕੋਈ ਗੱਲਬਾਤ ਆ ਵੀ ਮੈਂ ਕਿਸੇ ਨਾਲ ਕੋਈ ਵਿਆਹ ਦਾ ਵਾਅਦਾ ਕੀਤਾ ਹੋਵੇ। ਜਿਹੋ ਜਿਹੀ ਨੂੰਹ ਤੁਹਾਨੂੰ ਚਾਹੀਦੀ ਆ, ਮੈਨੂੰ ਉਹੀ ਕੁੜੀ ਪਸੰਦ ਹੋਊ। ਰੋਬੀ ਦੀ ਮਾਂ ਉਹਨੂੰ ਕਹਿੰਦੀ ਕਿ ਮੈਂ ਚਾਹੁੰਦੀ ਆ ਵੀ ਮੇਰੀ ਨੂੰਹ ਪੜ੍ਹੀ ਲਿਖੀ ਹੋਵੇ, ਮਾਡਰਨ ਹੋਵੇ, ਸ਼ਹਿਰ ਦੀ ਹੋਵੇ। ਰੋਬੀ ਕਹਿੰਦਾ ਵੀ ਦੇਖ ਮਾਂ, ਤੈਨੂੰ ਖੁੱਲ੍ਹੀ ਛੁੱਟੀ ਆ, ਵੀ ਜਿਹੜੀ ਕੁੜੀ ਤੈਨੂੰ ਪਸੰਦ ਹੋਈ ਤੂੰ ਇੱਕ ਵਾਰ ਮੈਨੂੰ ਮਿਲਾ ਦੀਂ ਉਹਦੇ ਨਾਲ, ਜੇ ਮੈਨੂੰ ਠੀਕ ਲੱਗੀ ਬਸ ਫਿਰ ਮੈਂ ਵਿਆਹ ਲਈ ਹਾਂ ਕਰ ਦੂੰ। ਚਲੋ ਰੋਬੀ ਦੀ ਮਾਂ ਦਾ ਚਾਅ ਨਹੀਂ ਚੁੱਕਿਆ ਜਾਂਦਾ। ਇੱਕ ਬੰਦਾ ਚਾਹੇ ਜਿੰਨਾ ਮਰਜ਼ੀ ਪੜ੍ਹ ਲਿਖ ਜੇ, ਪਰ ਜਦੋਂ ਉਹਦੀ ਔਲਾਦ ਇਹ ਕਹੇ ਕਿ ਮੈਂ ਆਪਦੀ ਪਸੰਦ ਨਾਲ ਵਿਆਹ ਨਹੀਂ ਕਰਾਉਣਾ, ਮੈਂ ਤੁਹਾਡੀ ਪਸੰਦ ਨਾਲ ਵਿਆਹ ਕਰਾਉਣਾ, ਤਾਂ ਮਾਪੇ ਆ ਜਿਹੜੇ ਉਹ ਹੋਰ ਵੀ ਫੁੱਲੇ ਨਹੀਂ ਸਮਾਉਂਦੇ। ਹੁਣ ਰੋਬੀ ਦੀ ਮਾਂ ਆਪਣੀ ਭੈਣ ਨੂੰ ਰਿਸ਼ਤਾ ਕਰਾਉਣ ਲਈ ਕਹਿੰਦੀ ਆ ਤੇ ਰੋਬੀ ਦੀ ਮਾਸੀ ਆਪਣੀ ਗਾਂਹ ਦੀ ਗਾਂਹ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਬਹੁਤ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਲੈ ਕੇ ਆਉਂਦੀ ਆ। ਰੋਬੀ ਦੇ ਮਾਂ-ਬਾਪ ਕੁੜੀ ਦੀ ਫੋਟੋ ਦੇਖਦੇ ਆ ਤੇ ਕੁੜੀ ਦੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਕੁਆਲੀਫਿਕੇਸ਼ਨ ਵਧੀਆ, ਪੜ੍ਹੀ ਲਿਖੀ ਕੁੜੀ ਆ, ਮਾਡਰਨ ਕੁੜੀ ਆ, ਤਾਂ ਉਹਨਾਂ ਨੂੰ ਕੁੜੀ ਪਹਿਲੀ ਨਜ਼ਰੇ ਪਸੰਦ ਆ ਜਾਂਦੀ ਆ। ਜਦੋਂ ਕੁੜੀ ਦੇ ਪਰਿਵਾਰ ਨੂੰ ਮਿਲਿਆ ਜਾਂਦਾ, ਉਹਨਾਂ ਨੂੰ ਪਰਿਵਾਰ ਠੀਕ ਲੱਗਦਾ। ਉਸ ਤੋਂ ਬਾਅਦ ਉਹ ਰੋਬੀ ਨੂੰ ਛੁੱਟੀ ਤੇ ਬੁਲਾਉਂਦੇ ਆ ਤੇ ਕਹਿੰਦੇ ਆ ਵੀ ਤੂੰ ਕੁੜੀ ਦੇਖ ਜਾ। ਚਲੋ ਰੋਬੀ ਪੂਨੇ ਤੋਂ ਆਉਂਦਾ, ਆ ਕੇ ਉਹ ਕੁੜੀ ਨੂੰ ਮਿਲਦਾ, ਉਹਨੂੰ ਵੀ ਕੁੜੀ ਪਸੰਦ ਆ ਜਾਂਦੀ ਆ। ਚਲੋ 6 ਮਹੀਨਿਆਂ ਦੇ ਬਾਅਦ ਵਿਆਹ ਕਰਨਾ ਹੁੰਦਾ। ਵਿਆਹ ਦੀਆਂ ਤਿਆਰੀਆਂ ਜਿਹੜੀਆਂ ਹੁਣੇ ਤੋਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਰੋਬੀ ਦੀ ਤਨਖਾਹ ਵੀ ਚੰਗੀ ਸੀ, ਉਹਦੇ ਮਾਂ-ਪਿਓ ਦੀ ਵੀ ਚੰਗੀ ਸੀ। ਬਾਕੀ ਉਹਨਾਂ ਨੂੰ ਇਹ ਸੀ ਵੀ ਅਸੀਂ ਇੱਕ ਮੁੰਡਾ ਵਿਆਹੁਣਾ ਤੇ ਬੱਲੇ ਬੱਲੇ ਕਰਾ ਦੇਣੀ ਆ। ਚਲੋ 6 ਮਹੀਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਗੁਜ਼ਰ ਜਾਂਦੇ ਆ। ਰੋਬੀ ਦੀ ਮਾਂ ਜਦੋਂ ਆਪਣੀ ਨੂੰਹ ਦੇ ਸਿਰ ਤੋਂ ਪਾਣੀ ਵਾਰ ਕੇ ਪੀਂਦੀ ਆ, ਤਾਂ ਰਿਸ਼ਤੇਦਾਰ ਆ ਜਿਹੜੇ ਕਹਿੰਦੇ ਕਿ ਲੈ ਬਈ, ਜਿਹੋ ਜਿਹੀ ਸੱਸ ਸੀ ਉਹੋ ਜਿਹੀ ਨੂੰਹ ਆ ਗਈ, ਕਿਉਂਕਿ ਰੋਬੀ ਦੀ ਮਾਂ ਵੀ ਬਹੁਤ ਸੋਹਣੀ ਹੁੰਦੀ ਆ। ਤੇ ਚਲੋ ਜੋੜੀ ਨੂੰ ਦੇਖ ਦੇਖ ਕੇ ਸਾਰੇ ਹਨਾ ਵਾਰਨੇ ਕਰਦੇ ਆ, ਸਾਰੇ ਦੁਆਵਾਂ ਦਿੰਦੇ ਆ, ਲੰਬੀ ਉਮਰ ਦੀਆਂ ਦੁਆਵਾਂ ਦਿੰਦੇ ਆ। ਰੋਬੀ ਵੀ ਬਹੁਤ ਖੁਸ਼ ਸੀ। ਉਹਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਸੀ ਕਿ ਮੈਂ ਆਪਣੇ ਮਾਂ-ਪਿਓ ਦੀ ਪਸੰਦ ਦੀ ਕੁੜੀ ਨਾਲ ਵਿਆਹ ਕਰਾਇਆ ਤੇ ਜਿਹੜੀ ਮੈਨੂੰ ਵੀ ਬੜੀ ਪਸੰਦ ਆ। ਚਲੋ ਭਈ ਵਿਆਹ ਹੋ ਜਾਂਦਾ। ਵਿਆਹ ਤੋਂ 10 ਕੁ ਦਿਨ ਬਾਅਦ ਰੋਬੀ ਨੇ ਪੂਨੇ ਜਾਣਾ ਹੁੰਦਾ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਮੈਂ ਪੂਨੇ ਜਾ ਰਿਹਾ, ਹਜੇ ਮੈਂ ਉੱਥੇ ਇਕੱਲਾ ਰਹਿਣਾ, ਮੇਰੇ ਕੋਲ ਇੱਕੋ ਹੀ ਰੂਮ ਆ, ਹਜੇ ਮੈਂ ਫਲੈਟ ਨਹੀਂ ਲਿਆ। ਵੈਸੇ ਵੀ ਮੈਂ ਚਾਹੁੰਦਾ ਵੀ ਤੂੰ ਹਜੇ ਮੰਮੀ ਪਾਪਾ ਕੋਲ ਰਹੀਂ। ਮੰਮੀ ਪਾਪਾ ਨੇ ਹਨਾ ਇੰਨਾ ਹੀ ਚਾਈਂ ਚਾਈਂ ਆਪਣਾ ਵਿਆਹ ਕੀਤਾ ਤੇ ਮੰਮੀ ਨੂੰ ਇਹ ਚਾਅ ਹਜੇ ਹੈਗਾ ਵੀ ਮੇਰੀ ਨੂੰਹ ਆਈ ਆ, ਵੀ ਤੈਨੂੰ ਕੋਈ ਇਤਰਾਜ਼ ਤਾਂ ਨਹੀਂ? ਤਾਂ ਉਹਦੇ ਘਰ ਵਾਲੀ ਸੀਮਾ ਉਹਨੂੰ ਕਹਿੰਦੀ ਵੀ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਇੱਥੇ ਰਹਿ ਲੂੰ ਮੰਮੀ ਪਾਪਾ ਨਾਲ। ਇਹ ਗੱਲ ਆ ਨਾ ਜਿਹੜੀ ਰੋਬੀ ਨੂੰ ਹੋਰ ਵੀ ਸਕੂਨ ਦਿੰਦੀ ਆ। ਚਲੋ ਰੋਬੀ ਪੂਨੇ ਚਲਿਆ ਜਾਂਦਾ, ਸੀਮਾ ਜਿਹੜੀ ਉਹ ਆਪਣੇ ਸਹੁਰੇ ਘਰ ਆਪਣੇ ਸੱਸ ਸਹੁਰੇ ਨਾਲ ਰਹਿੰਦੀ ਆ। ਮਹੀਨਾ ਕੁ ਗੁਜ਼ਰ ਜਾਂਦਾ। ਇੱਕ ਮਹੀਨੇ ਦੇ ਵਿੱਚ ਰੋਬੀ ਦੀ ਮਾਂ ਕਈ ਗੱਲਾਂ ਨੋਟ ਕਰਦੀ ਆ। ਜਦੋਂ ਉਹ ਦੋਨੋਂ ਜੀ ਡਿਊਟੀ ਚਲੇ ਜਾਂਦੇ ਤਾਂ ਰੋਬੀ ਦੀ ਜਿਹੜੀ ਵਾਈਫ ਆ, ਰੋਬੀ ਦੀ ਪਤਨੀ ਆ ਸੀਮਾ, ਉਹਨਾਂ ਦੇ ਘਰ ਇੱਕ ਮੁੰਡਾ ਆਉਂਦਾ ਸੀ। ਤੇ ਜਦੋਂ ਵੀ ਕਈ ਵਾਰ ਹਨਾ ਰੋਬੀ ਦੀ ਮਾਂ ਨੇ ਟਾਈਮ ਤੋਂ ਪਹਿਲਾਂ ਆ ਜਾਣਾ, ਉਹ ਮੁੰਡਾ ਘਰ ਆਇਆ ਹੁੰਦਾ ਤੇ ਉਹ ਪੁੱਛ ਲੈਂਦੀ ਵੀ ਸੀਮਾ ਇਹ ਕੌਣ ਆ? ਤਾਂ ਉਹਨੇ ਕਿਹਾ ਹੋਇਆ ਸੀ ਵੀ ਇਹ ਮੇਰੀ ਭੂਆ ਦਾ ਮੁੰਡਾ। ਚਲੋ ਹਨਾ ਰਿਸ਼ਤੇਦਾਰ ਆ ਜਿਹੜੇ ਭੈਣ ਭਰਾ ਆਪਣੇ ਭੈਣ ਭਰਾਵਾਂ ਕੋਲ ਆ ਹੀ ਜਾਂਦੇ ਆ। ਸ਼ੁਰੂ ਸ਼ੁਰੂ ਦੇ ਵਿੱਚ ਰੋਬੀ ਦੀ ਮਾਂ ਨੇ ਕੋਈ ਸ਼ੱਕ ਨਾ ਕੀਤਾ, ਪਰ ਹੌਲੀ ਹੌਲੀ ਉਹਨੂੰ ਇਹ ਗੱਲ ਖਟਕਣ ਲੱਗੀ ਵੀ ਚਲੋ ਭੈਣ ਭਰਾ ਤਾਂ ਸਾਰਿਆਂ ਦੇ ਹੁੰਦੇ ਆ, ਵੀ ਇਹ ਕਿਹੜਾ ਭਰਾ ਹੈਗਾ ਜਿਹੜਾ ਹਰ ਰੋਜ਼ ਹੀ ਆ ਜਾਂਦਾ। ਦੂਜੀ ਗੱਲ, ਉਹ ਜਦੋਂ ਵੀ ਆਇਆ ਹੁੰਦਾ ਉਹ ਸੀਮਾ ਦੇ ਬੈੱਡਰੂਮ 'ਚ ਹੁੰਦਾ। ਉਹਨੂੰ ਇਹ ਗੱਲ ਮਤਲਬ ਕਹਿੰਦੀ ਨੂੰ ਵੀ ਡਰ ਲੱਗੇ। ਉਹਨੇ ਆਪਣੇ ਪਤੀ ਨਾਲ ਗੱਲ ਕੀਤੀ। ਰੋਬੀ ਦਾ ਪਿਓ ਕਹਿੰਦਾ ਵੀ ਤੁਹਾਨੂੰ ਨਾ ਆਦਤ ਹੁੰਦੀ ਆ ਬੁੜੀਆਂ ਨੂੰ ਵੀ ਆਪਣੀ ਨੂੰਹ ਪੜ੍ਹੀ ਲਿਖੀ ਆ, ਮਾਡਰਨ ਆ, ਜਵਾਕ ਇਦਾਂ ਹੀ ਕਰਦੇ ਆ। ਹੁਣ ਆਪਣਾ ਰੋਬੀ ਹੈ ਨਹੀਂ, ਚਲ ਕਈ ਵਾਰੀ ਆਪਣੇ ਕਿਸੇ ਭਰਾ ਨਾਲ ਵੱਧ ਬਣਦੀ ਹੁੰਦੀ ਆ, ਭੂਆ ਮਾਮੇ ਦੇ ਮੁੰਡੇ ਨਾਲ ਵੱਧ ਬਣਦੀ ਹੁੰਦੀ ਆ, ਵੀ ਸੱਦ ਲੈਂਦੀ ਆ, ਚੱਲ ਜਵਾਕ ਬੈਠੇ ਰਹਿੰਦੇ ਆ, ਵੀ ਤੂੰ ਐ ਨਾ ਸੋਚ।
ਰੋਬੀ ਦੀ ਮਾਂ ਇਸ ਗੱਲ ਨੂੰ ਅੱਖੋਂ ਪਰੋਖੇ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਕਹਿੰਦੇ ਕਿ ਜੇ ਕੁਛ ਦਾਲ ਦੇ ਵਿੱਚ ਕਾਲਾ ਹੋਵੇ ਤਾਂ ਉਹ ਸਾਡੀਆਂ ਅੱਖਾਂ ਦੇ ਅੱਗੇ ਆਉਂਦਾ ਰਹਿੰਦਾ। ਇਹੀ ਗੱਲ ਰੋਬੀ ਦੀ ਮਾਂ ਨੂੰ ਚੁੱਭਦੀ ਰਹਿੰਦੀ ਸੀ। ਉਹ ਪੜ੍ਹੀ ਲਿਖੀ ਸੀ। ਸਾਡੇ ਘਰ ਦੇ ਵਿੱਚ ਕਿਸੇ ਦਾ ਕੋਈ ਬਹੁਤਾ ਆਉਣਾ ਜਾਣਾ ਹੋਵੇ ਤੇ ਉਹਦੀਆਂ ਹਰਕਤਾਂ, ਉਹਦੀਆਂ ਗੱਲਾਂ ਜਾਂ ਉਹਦੀ ਬਾਡੀ ਲੈਂਗੁਏਜ ਸਾਨੂੰ ਕਿਤੇ ਨਾ ਕਿਤੇ ਬਹੁਤ ਕੁਝ ਦਰਸਾ ਜਾਂਦੀ ਆ। ਰੋਬੀ ਦੀ ਮਾਂ ਨੂੰ ਵੀ ਇਹ ਗੱਲ ਠੀਕ ਨਹੀਂ ਲੱਗ ਰਹੀ ਸੀ ਤੇ ਉਹ ਨਾ ਇੱਕ ਦਿਨ ਸੀਮਾ ਨੂੰ ਕਹਿੰਦੀ ਵੀ ਸੀਮਾ ਪੁੱਤ, ਗੁੱਸਾ ਨਾ ਕਰੀਂ, ਦੇਖ ਤੇਰੀ ਭੂਆ ਦਾ ਮੁੰਡਾ ਆਵੇ ਜੀ ਸਦਕੇ ਆਵੇ, ਪਰ ਇੰਨਾ ਵੀ ਆਉਣਾ ਠੀਕ ਨਹੀਂ ਵੀ ਆਪਾਂ ਵਧੀਆ ਮੁਹੱਲੇ ਦੇ ਵਿੱਚ ਰਹਿੰਦੇ ਆ, ਹਨਾ, ਕੱਲ੍ਹ ਨੂੰ ਇਹ ਚੀਜ਼ਾਂ ਨੋਟ ਹੋਣ, ਪਰ ਲੋਕ ਇਹਦਾ ਕੀ ਬਣਾ ਸਕਦੇ ਆ ਵੀ ਆਪਾਂ ਵਧੀਆ ਸੁਸਾਇਟੀ 'ਚ ਰਹਿੰਦੇ ਆਂਗੇ। ਤਾਂ ਚਲੋ ਸੀਮਾ ਜਿਹੜੀ ਉਹ ਇਹੀ ਗੱਲ ਆਪਦੇ ਘਰ ਵਾਲੇ ਰੋਬੀ ਨੂੰ ਫੋਨ ਤੇ ਦੱਸਦੀ ਆ। ਉਹਨੂੰ ਕਹਿੰਦੀ ਕਿ ਰੋਬੀ, ਤੂੰ ਤਾਂ ਮੈਨੂੰ ਕਿਹਾ ਸੀ ਕਿ ਮੰਮੀ ਪਾਪਾ ਦਾ ਖਿਆਲ ਰੱਖੀਂ, ਮੰਮੀ ਪਾਪਾ ਦਾ ਮੈਂ ਬਹੁਤ ਖਿਆਲ ਰੱਖਦੀ ਆ, ਮੰਮੀ ਪੜ੍ਹੇ ਲਿਖੇ ਹੋ ਕੇ ਇਹੋ ਜਿਹੀ ਸੋਚ ਰੱਖਦੇ ਆ, ਮੇਰਾ ਕਜ਼ਨ ਆ ਜਾਂਦਾ ਤੇ ਮੰਮੀ ਉਹ 'ਤੇ ਇਤਰਾਜ਼ ਕਰਦੇ ਆ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਸੀਮਾ, ਮੈਂ ਮੰਮੀ ਨਾਲ ਗੱਲ ਕਰੂੰ। ਰੋਬੀ ਆਪਣੀ ਮਾਂ ਨੂੰ ਕਾਲ ਕਰਦਾ ਤੇ ਕਹਿੰਦਾ ਵੀ ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ, ਵੀ ਤੂੰ ਆਪਣੀ ਨੂੰਹ ਤੇ ਸ਼ੱਕ ਕਰ ਰਹੀ ਆ? ਉਹ ਕਹਿੰਦੀ ਨਹੀਂ ਪੁੱਤ, ਮੈਂ ਸ਼ੱਕ ਨਹੀਂ ਕਰ ਰਹੀ, ਪਰ ਇਸ ਤਰ੍ਹਾਂ ਕਿਸੇ ਮੁੰਡੇ ਦਾ ਆਉਣਾ ਠੀਕ ਨਹੀਂ ਹੈਗਾ। ਤੇ ਉਹ ਕਹਿੰਦਾ ਵੀ ਚੱਲ ਕੋਈ ਨਾ, ਮੈਂ ਸਮਝਾ ਦੂੰ। ਉਸ ਤੋਂ ਬਾਅਦ ਰੋਬੀ ਨੂੰ ਇਹ ਲੱਗਦਾ ਵੀ ਜੇ ਇਹ ਇਕੱਠੀਆਂ ਰਹਿਣਗੀਆਂ ਸੱਸ ਨੂੰਹਾਂ ਤਾਂ ਇਹਨਾਂ ਦੀ ਗੱਲ ਆ ਜਿਹੜੀ ਇਸੇ ਤਰ੍ਹਾਂ ਹੀ ਵਧਣੀ ਆ, ਵੀ ਮੁੜ ਕੇ ਇਹ ਸਾਨੂੰ ਤੰਗ ਕਰਨਗੀਆਂ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਫੋਨ ਕਰਦਾ ਤੇ ਕਹਿੰਦਾ, ਮਾਂ ਜੇ ਤੁਸੀਂ ਇਤਰਾਜ਼ ਨਾ ਕਰੋ ਤਾਂ ਮੈਂ ਸੀਮਾ ਨੂੰ ਆਪਣੇ ਨਾਲ ਲੈ ਜਾਂ। ਉਹਦੀ ਮਾਂ ਨੂੰ ਵੀ ਹੁੰਦਾ ਵੀ ਇੱਥੇ ਰਹੂਗੀ ਤਾਂ ਹਨਾ ਸਾਡੀ ਕਿਚ ਕਿਚ ਹੁੰਦੀ ਰਹੂ, ਵੀ ਚੱਲ ਤੂੰ ਲੈ ਜਾ ਪੁੱਤ। ਚਲੋ ਉਸ ਤੋਂ ਬਾਅਦ ਰੋਬੀ ਛੁੱਟੀ ਆਉਂਦਾ ਤੇ ਸੀਮਾ ਨੂੰ ਕਹਿੰਦਾ ਵੀ ਤਿਆਰੀ ਕਰ ਲਾ। ਸੀਮਾ ਜਿਹੜੀ ਉਹ ਕਹਿੰਦੀ ਮੈਂ ਨਹੀਂ ਜਾਣਾ। ਉਹ ਕਹਿੰਦਾ ਕਿ ਕਿਉਂ ਨਹੀਂ ਜਾਣਾ, ਨਵਾਂ ਆਪਣਾ ਵਿਆਹ ਹੋਇਆ, ਵੀ ਉਦੋਂ ਤਾਂ ਮੈਂ 10 ਕੁ ਦਿਨ ਹੀ ਲਾ ਕੇ ਗਿਆ, ਵੀ ਆਪਾਂ ਪੂਨੇ ਘੁੰਮਾ ਫਿਰਾਂਗੇ, ਆਪਾਂ ਵਧੀਆ ਇੰਜੋਏ ਕਰਾਂਗੇ, ਚੱਲ ਤੂੰ ਮੇਰੇ ਨਾਲ ਚੱਲ। ਨਾ ਚਾਹੁੰਦੇ ਹੋਏ ਵੀ ਸੀਮਾ ਆਪਣੇ ਘਰ ਵਾਲੇ ਰੋਬੀ ਦੇ ਨਾਲ ਚਲੀ ਜਾਂਦੀ ਆ। ਹੁਣ ਜਿਹੜੇ ਫਲੈਟ ਦੇ ਵਿੱਚ ਰੋਬੀ ਰਹਿੰਦਾ ਹੁੰਦਾ, ਉਹਦੇ 'ਚ ਉਹਨਾਂ ਦੀ ਇੱਕ ਕੰਮ ਵਾਲੀ ਰੱਖੀ ਹੁੰਦੀ ਆ। ਰੋਬੀ ਸਵੇਰੇ ਡਿਊਟੀ ਚਲਿਆ ਜਾਂਦਾ ਤੇ ਸੀਮਾ ਘਰ ਦੇ ਵਿੱਚ ਇਕੱਲੀ ਹੁੰਦੀ ਆ। ਕੰਮ ਵਾਲੀ ਇੱਕ ਗੱਲ ਨੋਟ ਕਰਦੀ ਆ ਵੀ ਕਈ ਵਾਰ ਜਦੋਂ ਰੋਬੀ ਡਿਊਟੀ ਚਲਿਆ ਜਾਂਦਾ ਤਾਂ ਸੀਮਾ ਕੋਲ ਮੁੰਡਾ ਆਉਂਦਾ ਤੇ ਉਹ ਰੋਬੀ ਦੇ ਆਉਣ ਤੋਂ ਪਹਿਲਾਂ ਘਰੋਂ ਚਲਿਆ ਜਾਂਦਾ। ਕੰਮ ਵਾਲੀ ਦਾ ਜੀ ਕਰਦਾ ਹੁੰਦਾ ਵੀ ਮੈਂ ਰੋਬੀ ਨੂੰ ਦੱਸਾਂ, ਪਰ ਫਿਰ ਉਹਨੂੰ ਲੱਗਦਾ ਵੀ ਮੇਰੀ ਔਕਾਤ ਤਾਂ ਇੱਕ ਕੰਮ ਵਾਲੀ ਆ, ਵੀ ਮੈਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਤੇ ਇੱਕ ਦਿਨ ਨਾ ਜਦੋਂ ਰੋਬੀ ਡਿਊਟੀ ਤੋਂ ਆਉਂਦਾ ਤਾਂ ਸੀਮਾ ਘਰ ਨਹੀਂ ਹੁੰਦੀ। ਉਹ ਨਾ 2-3 ਘੰਟੇ ਤੱਕ ਸੀਮਾ ਦਾ ਇੰਤਜ਼ਾਰ ਕਰਦਾ। ਜਦੋਂ ਸੀਮਾ ਨਹੀਂ ਆਉਂਦੀ, ਉਹ ਫੋਨ ਵੀ ਲਾ ਰਿਹਾ ਹੁੰਦਾ ਉਹਨੂੰ ਵਾਰ-ਵਾਰ ਤੇ ਉਹ ਫੋਨ ਵੀ ਨਹੀਂ ਚੱਕ ਰਹੀ ਹੁੰਦੀ। ਤੇ ਉਹ ਕੰਮ ਵਾਲੀ ਨੂੰ ਪੁੱਛਦਾ ਵੀ ਭੈਣੇ, ਸੀਮਾ ਕਿੱਥੇ ਗਈ ਹੈ, ਤੈਨੂੰ ਪਤਾ? ਤਾਂ ਉਹ ਕਹਿੰਦੀ ਵੀ ਵੀਰੇ, ਸੀਮਾ ਦੀਦੀ ਤਾਂ ਜਦੋਂ ਤੁਸੀਂ ਚਲੇ ਗਏ ਸੀ ਉਦੋਂ ਦੇ ਗਏ ਆ। ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਜਦੋਂ ਤੁਸੀਂ ਡਿਊਟੀ ਚਲੇ ਜਾਂਦੇ ਹੋ ਤਾਂ ਕੋਈ ਮੁੰਡਾ ਆਉਂਦਾ ਗਾ, ਵੀ ਮੈਨੂੰ ਨਹੀਂ ਪਤਾ ਕੌਣ ਆ, ਹਨਾ, ਵੀ ਮੈਂ ਤਾਂ ਕੀ ਲੈਣਾ, ਪਰ ਉਹਦਾ ਆਉਣਾ ਮੈਨੂੰ ਠੀਕ ਨਹੀਂ ਲੱਗਦਾ। ਰੋਬੀ ਦੇ ਨਾ ਦਿਮਾਗ 'ਚ ਆਪਣੀ ਮਾਂ ਵਾਲੀ ਗੱਲ ਲੱਗਦੀ ਆ ਵੀ ਕਿਤੇ ਸੀਮਾ ਸੱਚੀਂ ਕੋਈ ਗਲਤ ਤਾਂ ਨਹੀਂ ਕਰ ਰਹੀ। ਚਲੋ ਉਹ ਨਾ ਵਾਰ-ਵਾਰ ਸੀਮਾ ਨੂੰ ਫੋਨ ਲਾਉਂਦਾ, ਪਰ ਉਹਦਾ ਫੋਨ ਆ ਜਿਹੜਾ ਲੱਗ ਨਹੀਂ ਰਿਹਾ ਹੁੰਦਾ। ਰਾਤ ਦੇ 10 ਵਜੇ ਤੱਕ ਉਹ ਸੀਮਾ ਦਾ ਇੰਤਜ਼ਾਰ ਕਰਦਾ ਤੇ ਸੀਮਾ ਘਰ ਆਉਂਦੀ ਆ। ਜਦੋਂ ਡੋਰ ਬੈਲ ਵੱਜਦੀ ਆ, ਰੋਬੀ ਦਰਵਾਜ਼ਾ ਖੋਲ੍ਹਦਾ ਤਾਂ ਸੀਮਾ ਦੀ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੁੰਦੀ ਆ, ਉਹਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ ਹੁੰਦੇ ਤੇ ਇੱਕ ਮੁੰਡਾ ਉਹਨੂੰ ਗੱਡੀ ਦੇ ਵਿੱਚੋਂ ਉਤਾਰ ਕੇ ਚਲਿਆ ਜਾਂਦਾ। ਰੋਬੀ ਆ ਜਿਹੜਾ ਉਹ ਦੇਖਣ ਦੀ ਕੋਸ਼ਿਸ਼ ਕਰਦਾ ਵੀ ਕੌਣ ਸੀ ਮੁੰਡਾ, ਉਹਨੂੰ ਨਹੀਂ ਦਿਸਿਆ। ਚਲੋ ਉਹ ਸੀਮਾ ਨੂੰ ਸੰਭਾਲਦਾ, ਸੀਮਾ ਦੀ ਬਾਂਹ ਫੜ ਕੇ ਉਹਨੂੰ ਕਮਰੇ 'ਚ ਲਿਆਉਂਦਾ ਤੇ ਕਮਰੇ 'ਚ ਲਿਆ ਕੇ ਉਹਦੇ ਇੱਕ ਚਪੇੜ ਲਾਉਂਦਾ। ਉਹਨੂੰ ਕਹਿੰਦਾ ਵੀ ਆਹ ਦਿਨ ਦੇਖਣ ਲਈ ਮੈਂ ਤੈਨੂੰ ਇੱਥੇ ਲਿਆਇਆ ਸੀ, ਕੀ ਕਰਤੂਤ ਆ ਇਹ, ਆਹ ਕੀ ਕਰਦੀ ਆ ਤੂੰ? ਤੇ ਚਲੋ ਉਹ ਨਸ਼ੇ 'ਚ ਹੁੰਦੀ ਆ, ਉਹ ਕਹਿੰਦੀ ਕਿ ਤੂੰ ਮੇਰੇ ਥੱਪੜ ਕਿਵੇਂ ਮਾਰਿਆ, ਉਹਦੇ ਨਾਲ ਬਹਿਸ ਕਰਦੀ ਆ। ਰੋਬੀ ਨੂੰ ਇਹ ਲੱਗਦਾ ਵੀ ਇਹਦੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਕਿਉਂਕਿ ਇਹ ਨਸ਼ੇ 'ਚ ਆ। ਚਲੋ ਉਹ ਸਾਰੀ ਰਾਤ ਪਿਆ ਆਪਣੀ ਮਾਂ ਦੀਆਂ ਗੱਲਾਂ ਬਾਰੇ ਸੋਚਦਾ ਰਹਿੰਦਾ। ਸਵੇਰ ਹੁੰਦਿਆਂ ਹੀ ਉਹਨੂੰ ਗੁੱਸਾ ਹੁੰਦਾ, ਉਹ ਉੱਠ ਕੇ ਤਿਆਰ ਹੋਣ ਲੱਗਦਾ ਤਾਂ ਸੀਮਾ ਜਿਹੜੀ ਉਹ ਆਪਣੀ ਗਲਤੀ ਦਾ ਕੋਈ ਰਿਅਲਾਈਜ਼ ਨਹੀਂ ਕਰਦੀ, ਉਹਨੂੰ ਐਂ ਲੱਗਦਾ ਹੀ ਨਹੀਂ ਵੀ ਮੈਂ ਰਾਤ ਗਲਤ ਸੀ। ਤੇ ਚਲੋ ਉੱਠ ਕੇ ਉਹ ਵੇਖਦੀ ਆ ਵੀ ਰੋਬੀ ਗੁੱਸੇ 'ਚ ਆ ਹਨਾ, ਤੇ ਉਹਨੂੰ ਕਹਿੰਦੀ ਕਿ ਤੁਹਾਡੇ ਯਾਦ ਆ ਤੁਸੀਂ ਰਾਤ ਮੇਰੇ ਚਪੇੜ ਮਾਰੀ ਸੀ? ਉਹ ਕਹਿੰਦਾ ਬਿਲਕੁਲ ਮੇਰੇ ਯਾਦ ਆ, ਮੈਂ ਕਿਉਂ ਭੁੱਲੂੰ, ਭੁੱਲ ਤਾਂ ਤੂੰ ਸਕਦੀ ਆ ਕਿਉਂਕਿ ਤੂੰ ਨਸ਼ੇ 'ਚ ਸੀ। ਕਹਿੰਦੀ ਨਹੀਂ ਭੁੱਲੀ ਤਾਂ ਮੈਂ ਵੀ ਨਹੀਂ। ਉਹ ਕਹਿੰਦਾ ਵੀ ਚੱਲ ਜੇ ਤੂੰ ਗੱਲ ਛੇੜ ਹੀ ਲਈ ਤਾਂ ਬੈਠ। ਉਹਨੂੰ ਬਿਠਾ ਕੇ ਗੱਲ ਕਰਦਾ ਵੀ ਸੀਮਾ ਇਹ ਆਦਤਾਂ ਮੈਨੂੰ ਨਹੀਂ ਪਸੰਦ, ਵੀ ਤੂੰ ਪਹਿਲਾਂ ਤਾਂ ਮੈਨੂੰ ਬਿਨਾਂ ਦੱਸੇ ਬਿਨਾਂ ਪੁੱਛੇ ਗਈ, ਚਲੋ ਨਹੀਂ ਪੁੱਛਣਾ ਸੀ ਦੱਸ ਤਾਂ ਸਕਦੀ ਸੀ, ਵੈਸੇ ਵੀ ਇੱਥੇ ਆਪਣਾ ਕੌਣ ਆ, ਤੈਨੂੰ ਇੱਥੇ ਫਰੈਂਡ ਸਰਕਲ ਬਣਾਉਣ ਦੀ ਲੋੜ ਨਹੀਂ ਹੈਗੀ, ਤੇ ਨਾਲੇ ਆਪਣੇ ਘਰੇ ਕੌਣ ਆਉਂਦਾ ਹੁੰਦਾ? ਉਹ ਕਹਿੰਦੀ ਤੈਨੂੰ ਕੌਣ ਕਹਿੰਦਾ ਵੀ ਆਪਣੇ ਘਰ ਕੋਈ ਆਉਂਦਾ? ਉਹ ਕਹਿੰਦਾ ਮੈਨੂੰ ਪਤਾ ਲੱਗਿਆ। ਕਹਿੰਦੀ ਪਹਿਲਾਂ ਤੇਰੀ ਮਾਂ ਵੀ ਐਂ ਸ਼ੱਕ ਕਰਦੀ ਹੁੰਦੀ ਸੀ, ਹੁਣ ਤੂੰ ਵੀ। ਕਹਿੰਦੀ ਮੈਂ ਤਾਂ ਫਸ ਗਈ ਤੁਹਾਡੇ ਨਾਲ ਵਿਆਹ ਕਰਾ ਕੇ। ਉਹ ਕਹਿੰਦਾ ਸੀਮਾ ਦੇਖ, ਵਿਆਹ ਤੋਂ ਬਾਅਦ ਇੱਕ ਔਰਤ ਦੀ ਇੱਕ ਮਰਿਆਦਾ ਹੁੰਦੀ ਆ, ਤੂੰ ਇੱਕ ਨੂੰਹ ਆ, ਇੱਕ ਪਤਨੀ ਆ, ਤੂੰ ਕੰਮ ਕੋਈ ਨਹੀਂ ਕਰਦੀ, ਮੈਂ ਕਦੇ ਇਤਰਾਜ਼ ਨਹੀਂ ਕੀਤਾ, ਤੂੰ ਜਿੱਥੇ ਮਰਜ਼ੀ ਜਾ ਹਨਾ ਘੁੰਮ ਫਿਰ, ਪਰ ਜੇ ਸਾਰਾ ਦਿਨ ਤੂੰ ਇਹਨਾਂ ਕੰਮਾਂ 'ਚ ਰਵੇਂਗੀ ਤਾਂ ਆਪਣਾ ਰਿਸ਼ਤਾ ਖਰਾਬ ਹੋਊ, ਤੈਨੂੰ ਜ਼ਿੰਮੇਵਾਰ ਬਣਨਾ ਚਾਹੀਦਾ, ਤੈਨੂੰ ਆਪਣੇ ਪਤਨੀ ਵਾਲੇ ਫਰਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ। ਤਾਂ ਸੀਮਾ ਖਿਝ ਕੇ ਉੱਠ ਖੜ੍ਹਦੀ ਹੈ ਤੇ ਕਹਿੰਦੀ ਮੈਂ ਤੁਹਾਡਾ ਇੱਥੇ ਭਾਸ਼ਣ ਸੁਣਨ ਲਈ ਨਹੀਂ ਬੈਠੀ। ਕਾਫੀ ਉਹਨਾਂ 'ਚ ਬਹਿਸ ਹੁੰਦੀ ਆ। ਚਲੋ ਗੁੱਸੇ ਦੇ ਵਿੱਚ ਰੋਬੀ ਆਪਣੀ ਡਿਊਟੀ 'ਤੇ ਚਲਿਆ ਜਾਂਦਾ ਤੇ ਜਿਹੜੀ ਕੰਮ ਵਾਲੀ ਹੁੰਦੀ ਆ ਉਹਨੂੰ ਪਤਾ ਲੱਗ ਰਿਹਾ ਹੁੰਦਾ ਵੀ ਇਹਨਾਂ ਦੀ ਲੜਾਈ ਹੋ ਰਹੀ ਆ, ਤੇ ਉਹਨੂੰ ਇਹ ਵੀ ਪਤਾ ਹੁੰਦਾ ਵੀ ਰਾਤ ਜਦੋਂ ਮੈਂ ਗਈ ਆ ਉਦੋਂ ਤੱਕ ਹਜੇ ਸੀਮਾ ਆਈ ਨਹੀਂ ਸੀ। ਚੱਲ ਅਗਲੇ ਦਿਨ ਸੀਮਾ ਕੀ ਕਰਦੀ ਆ, ਸੀਮਾ ਉਸ ਮੁੰਡੇ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਕਿ ਮੈਂ ਤਿਆਰ ਆ, ਤੂੰ ਆ ਜਾ। ਕੰਮ ਵਾਲੀ ਇਹ ਗੱਲ ਸੁਣ ਲੈਂਦੀ ਆ ਤੇ ਉਹ ਨਾ ਕਿਤੇ ਖਿੜਕੀ ਵਿੱਚ ਦੀ ਵੇਖਦੀ ਆ ਵੀ ਸੀਮਾ ਆਪਣੇ ਕੱਪੜੇ ਪੈਕ ਕਰਕੇ ਬੈਠੀ ਹੁੰਦੀ ਆ ਤੇ ਕਿਤੇ ਜਾਣ ਦੀ ਤਿਆਰੀ ਹੁੰਦੀ ਆ। ਕੰਮ ਵਾਲੀ ਨੂੰ ਇਹ ਲੱਗਿਆ ਵੀ ਮੈਨੂੰ ਦੱਸ ਦੇਣਾ ਚਾਹੀਦਾ ਰੋਬੀ ਨੂੰ। ਉਹ ਰੋਬੀ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਵੀ ਵੀਰੇ ਵੀ ਸੀਮਾ ਮੈਡਮ ਨਾਲ ਕੋਈ ਗੱਲ ਹੋਈ, ਵੀ ਉਹ ਆਪਣਾ ਬੈਗ ਭਰੀ ਬੈਠੀ ਆ ਤੇ ਉਹਨੇ ਕਿਸੇ ਨੂੰ ਫੋਨ ਕੀਤਾ ਵੀ ਮੈਂ ਤਿਆਰ ਆ, ਤੂੰ ਆ ਜਾ, ਵੀ ਤੁਹਾਡੀ ਗੱਲ ਵੱਧ ਨਾ ਜਾਵੇ, ਵੀ ਤੁਸੀਂ ਹੁਣੇ ਆ ਜਾਓ। ਰੋਬੀ ਉਸੇ ਪੈਰ ਕਾਰ ਚੱਕਦਾ ਤੇ ਘਰ ਆਉਂਦਾ। ਜਦੋਂ ਉਹ ਘਰ ਆਉਂਦਾ ਤਾਂ ਸੀਮਾ ਤੇ ਉਹ ਮੁੰਡਾ ਜਿਹੜਾ ਉਹ ਤਿਆਰੀ ਕਰ ਚੁੱਕੇ ਹੁੰਦੇ ਆ ਜਾਣ ਦੀ। ਸੀਮਾ ਆਪਣੇ ਘਰ ਵਾਲੇ ਨੂੰ ਦੇਖ ਕੇ ਹੱਕੀ ਬੱਕੀ ਰਹਿ ਜਾਂਦੀ ਆ। ਜਦੋਂ ਰੋਬੀ ਦੋਨਾਂ ਵੱਲ ਵੇਖਦਾ, ਉਹ ਮੁੰਡਾ ਜਿਹੜਾ ਹੁੰਦਾ ਉਹ ਮੁੰਡਾ ਰੋਬੀ ਨੂੰ ਦੇਖ ਕੇ ਉੱਥੋਂ ਖਿਸਕ ਜਾਂਦਾ।
ਕਿਉਂਕਿ ਰੋਬੀ ਅੰਦਰ ਆਇਆ, ਉਹਨੇ ਦੋਨਾਂ ਨੂੰ ਬਾਹਰ ਨਿਕਲਦੇ ਵੇਖਿਆ ਤੇ ਉਹ ਮੁੰਡੇ ਨੂੰ ਇਹ ਲੱਗਿਆ ਵੀ ਮੇਰਾ ਭੱਜਣਾ ਸਹੀ ਆ, ਉਹ ਤਾਂ ਭੱਜ ਜਾਂਦਾ। ਮੁੜ ਕੇ ਰੋਬੀ ਸੀਮਾ ਦੀ ਬਾਂਹ ਫੜਦਾ ਤੇ ਬਾਂਹ ਫੜ ਕੇ ਉਹਨੂੰ ਕਮਰੇ 'ਚ ਲੈ ਜਾਂਦਾ ਤੇ ਉਹਦੇ ਦੋ ਤਿੰਨ ਚਪੇੜਾਂ ਮਾਰਦਾ। ਉਹਨੂੰ ਕਹਿੰਦਾ ਵੀ ਗਲਤੀ ਮੈਂ ਕੀਤੀ, ਤੇਰੇ ਤੇ ਯਕੀਨ ਕੀਤਾ, ਉਦੋਂ ਵੱਡੀ ਗਲਤੀ ਇਹ ਕੀਤਾ ਵੀ ਪਹਿਲੀ ਵਾਰ ਯਕੀਨ ਕਰਕੇ ਮੈਂ ਦੁਬਾਰੇ ਫੇਰ ਤੇਰੇ ਤੇ ਯਕੀਨ ਕੀਤਾ, ਕੀ ਕਰਤੂਤ ਆ ਇਹ, ਤੂੰ ਕਿੱਥੇ ਚੱਲੀ ਆ? ਤਾਂ ਫਿਰ ਸੀਮਾ ਜਿਹੜੀ ਉਹ ਸੱਚ ਬੋਲ ਦਿੰਦੀ ਆ, ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਚੱਲ ਜੇ ਫਿਰ ਤੁਹਾਨੂੰ ਦੋਨਾਂ ਨੂੰ ਮੇਰੇ ਤੇ ਸ਼ੱਕ ਆ ਤਾਂ ਮੈਂ ਤੁਹਾਡਾ ਸ਼ੱਕ ਆ ਜਿਹੜਾ ਯਕੀਨ 'ਚ ਬਦਲ ਦਿਆਂ ਤੇ ਮੈਂ ਦੱਸ ਦਿਆਂ ਵੀ ਇਹ ਮੁੰਡੇ ਨਾਲ ਮੇਰਾ ਰਿਸ਼ਤਾ, ਮੈਂ ਉਹਨੂੰ ਪਿਆਰ ਕਰਦੀ ਆ ਤੇ ਮੈਂ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਆ। ਰੋਬੀ ਕਹਿੰਦਾ ਫਿਰ ਤੂੰ ਮੇਰੇ ਨਾਲ ਕਿਉਂ ਵਿਆਹ ਕਰਾਇਆ? ਕਹਿੰਦੀ ਮੇਰੇ ਘਰਦਿਆਂ ਨੇ ਕੀਤਾ, ਮੇਰੇ ਘਰਦਿਆਂ ਨੇ ਕੀਤਾ, ਮੈਂ ਤਾਂ ਕਰਾਉਣਾ ਚਾਹੁੰਦੀ ਨਹੀਂ ਸੀ, ਮੇਰੇ ਘਰਦਿਆਂ ਨੇ ਮੈਨੂੰ ਪਿਆਰ ਨਾਲ ਮਨਾ ਕੇ, ਮੈਨੂੰ ਗੱਲਾਂ ਚ ਲਾ ਕੇ ਵਿਆਹ ਕਰਾ ਲਿਆ। ਮੇਰੇ ਤਾਂ ਤੇਰੇ ਨਾਲ ਸ਼ੌਂਕ ਹੀ ਨਹੀਂ ਮਿਲਦੇ, ਨਾ ਤੇਰੇ ਨਾਲ ਮੇਰੇ ਵਿਚਾਰ ਮਿਲਦੇ ਆ, ਤੇਰੇ ਨਾਲ ਤਾਂ ਨਹੀਂ ਮੈਂ ਰਹਿ ਸਕਦੀ, ਤੇਰੇ ਨਾਲ ਰਹਿ ਕੇ ਤਾਂ ਮੈਨੂੰ ਘੁੱਟਣ ਮਹਿਸੂਸ ਹੁੰਦੀ ਆ। ਉਹ ਕਹਿੰਦਾ ਠੀਕ ਆ ਫਿਰ, ਜੇ ਤੂੰ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ ਤਾਂ ਰਿਸ਼ਤਾ ਖਤਮ ਕਰ। ਕਹਿੰਦੀ ਤੂੰ ਆਪਣੇ ਮਾਪਿਆਂ ਦਾ ਸੰਸਕਾਰੀ ਪੁੱਤ ਆ ਤੇ ਤੂੰ ਚਾਹੁੰਦਾ ਕਿ ਮੈਂ ਸੰਸਕਾਰੀ ਨੂੰਹ ਬਣਾਂ, ਮੈਥੋਂ ਇਹ ਸਿਆਣਪ ਵਾਲਾ ਪਖੰਡ ਨਹੀਂ ਹੁੰਦਾ ਹੈਗਾ, ਮੈਂ ਤਾਂ ਆਪਣੀ ਜ਼ਿੰਦਗੀ ਖੁੱਲ੍ਹੇ ਢੰਗ ਨਾਲ ਜੀਣਾ ਚਾਹੁੰਦੀ ਆ, ਖੁੱਲ੍ਹੀ ਹਵਾ 'ਚ ਸਾਹ ਲੈਣਾ ਚਾਹੁੰਦੀ ਆ, ਤੇਰੇ ਇਸ ਫਲੈਟ ਦੇ ਵਿੱਚ ਤਾਂ ਮੇਰਾ ਦਮ ਘੁੱਟਦਾ। ਰੋਬੀ ਆ ਜਿਹੜਾ ਉਹ ਕਹਿੰਦਾ ਫਿਰ ਠੀਕ ਆ, ਆਪਦੇ ਮਾਪਿਆਂ ਨਾਲ ਕਰ ਗੱਲ, ਆਪਾਂ ਚੱਲਦੇ ਹਾਂ ਤੇ ਜਾ ਕੇ ਆਪਾਂ ਬਹਿ ਕੇ ਗੱਲ ਨਿਬੇੜਦੇ ਹਾਂ। ਉਸ ਤੋਂ ਬਾਅਦ ਰੋਬੀ ਆਪਣੇ ਮਾਂ-ਬਾਪ ਨੂੰ ਫੋਨ ਕਰਦਾ, ਸਾਰੀ ਗੱਲ ਦੱਸਦਾ ਤੇ ਆਪਣੇ ਸਹੁਰੇ ਘਰ ਵੀ ਫੋਨ ਕਰਦਾ ਤੇ ਉਹਦੀ ਮਾਂ ਕਹਿੰਦੀ ਪੁੱਤ ਤੂੰ ਕੱਲ੍ਹ ਨੂੰ ਹੀ ਆ ਜਾ, ਮੈਂ ਰਿਸ਼ਤੇਦਾਰ ਬੁਲਾਉਣੀ ਹੈਗੀ, ਵਿਚੋਲਿਆਂ ਨੂੰ ਬੁਲਾਉਣੀ ਆ, ਆਪਾਂ ਗੱਲ ਕਰਾਂਗੇ। ਚਲੋ ਅਗਲੇ ਦਿਨ ਰੋਬੀ ਸੀਮਾ ਨੂੰ ਲੈ ਕੇ ਵਾਪਸ ਆਪਣੇ ਸ਼ਹਿਰ ਆ ਜਾਂਦਾ। ਜਲੰਧਰ ਸ਼ਹਿਰ ਦੇ ਵਿੱਚ ਰਹਿੰਦੇ ਹੁੰਦੇ ਆ ਉਹ। ਆਉਂਦਾ ਜਦੋਂ ਘਰ ਤੇ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਜਾਂਦਾ। ਉਹਨੂੰ ਕਹਿੰਦਾ ਮਾਂ ਤੂੰ ਕਹਿੰਦੀ ਹੁੰਦੀ ਸੀ ਨਾ ਮੈਨੂੰ ਮਾਡਰਨ ਨੂੰਹ ਚਾਹੀਦੀ ਆ, ਵੀ ਤੂੰ ਤਾਂ ਮੇਰੀ ਜ਼ਿੰਦਗੀ ਖਰਾਬ ਕਰਤੀ। ਤੇ ਉਹਦੀ ਮਾਂ ਕਹਿੰਦੀ ਵੀ ਜਦੋਂ ਮੈਂ ਤੈਨੂੰ ਪਹਿਲਾਂ ਹੀ ਦੱਸਤਾ ਸੀ ਵੀ ਇਹਦਾ ਚਾਲ ਚੱਲਣ ਮੈਨੂੰ ਠੀਕ ਨਹੀਂ ਲੱਗਦਾ। ਉਹ ਕਹਿੰਦਾ ਫਿਰ ਮੈਂ ਕੀ ਕਰ ਸਕਦਾ ਸੀ? ਤੇ ਚਲੋ ਉਹ ਕਹਿੰਦੀ ਵੀ ਆਪਾਂ ਤਾਂ ਪੁੱਤ ਫਸ ਗਏ। ਉਹ ਕਹਿੰਦਾ ਵੀ ਕੋਈ ਨਹੀਂ ਮਾਂ, ਫਸੇ ਆ ਤਾਂ ਆਪਣੇ ਕੋਲੇ ਬਚਣ ਦਾ ਰਾਹ ਵੀ ਹੈਗਾ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਚਲੋ ਦੋਨੇ ਧਿਰਾਂ ਦੇ ਵੱਲੋਂ ਰਿਸ਼ਤੇਦਾਰ ਬੁਲਾਏ ਜਾਂਦੇ ਆ, ਇਕੱਠ ਹੁੰਦਾ ਤੇ ਇਕੱਠ ਦੇ ਵਿੱਚ ਜਦੋਂ ਗੱਲ ਹੁੰਦੀ ਆ ਤਾਂ ਫਿਰ ਸੀਮਾ ਜਿਹੜੀ ਬੜੀ ਬੇਸ਼ਰਮੀ ਦੇ ਨਾਲ ਇਹ ਕਹਿੰਦੀ ਆ ਵੀ ਮੇਰਾ ਇਹਦੇ ਨਾਲ ਵਿਆਹ ਹੋਇਆ, ਜੇ ਚਾਹੁੰਦਾ ਮੈਨੂੰ ਤਲਾਕ ਦੇਣਾ ਤਾਂ ਮੈਨੂੰ 90 ਲੱਖ ਰੁਪਈਆ ਚਾਹੀਦਾ। ਤੇ ਸੀਮਾ ਦੇ ਘਰ ਦੇ ਵੀ ਉਹਦਾ ਸਾਥ ਦਿੰਦੇ ਆ ਤੇ ਉਹ ਕਹਿੰਦੇ ਵੀ 90 ਲੱਖ ਵਾਲਾ ਕੀ ਗੱਲ ਆ ਹਨਾ, ਵੀ ਵਿਆਹ ਨੂੰ ਤਾਂ ਹਜੇ 4 ਮਹੀਨੇ ਹੋਏ ਆ, ਵੀ ਜਿੰਨਾ ਵਿਆਹ ਤੇ ਖਰਚਾ ਹੋਇਆ ਸੀ ਓਨਾ ਦੇ ਦਿਆਂਗੇ। ਕਹਿੰਦੀ ਨਾ ਨਹੀਂ, ਮੈਂ ਦਾਜ ਦਹੇਜ ਦਾ ਕੇਸ ਪਾਉਂਗੀ। ਚਲੋ ਗੱਲ ਕਰ ਕਰਾ ਕੇ 2-3 ਦਿਨ ਇਕੱਠ ਹੁੰਦਾ ਲਗਾਤਾਰ ਤੇ 3 ਦਿਨਾਂ ਬਾਅਦ ਗੱਲ 35 ਲੱਖ ਤੇ ਨਿਬੜ ਜਾਂਦੀ ਆ। ਫਿਰ ਸੀਮਾ ਨੂੰ ਇਹ ਵੀ ਲੱਗਦਾ ਵੀ 35 ਲੱਖ ਕਿਹੜਾ ਮਾੜਾ, ਤੇ ਉਹਦੇ ਘਰ ਦੇ ਵੀ ਲਾਲਚੀ ਹੁੰਦੇ ਆ। 35 ਲੱਖ ਦੇ ਵਿੱਚ ਦੋਨਾਂ ਧਿਰਾਂ ਦੀ ਸਹਿਮਤੀ ਦੇ ਨਾਲ ਚਲੋ ਤਲਾਕ ਹੋ ਜਾਂਦਾ, ਪੰਚਾਇਤ ਦੇ ਵਿੱਚ ਹੀ ਇਹ ਤਲਾਕ ਆ ਜਿਹੜਾ ਹੋ ਜਾਂਦਾ। ਹੁਣ ਰੋਬੀ ਤੇ ਉਹਦੀ ਮਾਂ ਆਪਣੇ ਆਪ ਨੂੰ ਸੁਰਖਰੂ ਹੋਇਆ ਮਹਿਸੂਸ ਕਰਦੇ ਆ। ਉਹਨਾਂ ਨੂੰ ਲੱਗਦਾ ਵੀ ਅਸੀਂ ਬਹੁਤ ਵੱਡੀ ਮੁਸੀਬਤ ਦੇ ਵਿੱਚੋਂ ਬਚ ਗਏ। ਪਰ ਹੁਣ ਰੋਬੀ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਸੀ, ਕਿਉਂਕਿ ਇੱਕ ਉਹ ਕੁੜੀ ਜਿਹਤੇ ਉਹਨੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ, ਉਹੀ ਕੁੜੀ ਉਹਨੂੰ ਧੋਖਾ ਦੇ ਕੇ ਚਲੀ ਗਈ। ਉਹ ਆਪਣੀ ਮਾਂ ਕੋਲ ਕਹਿੰਦਾ ਵੀ ਮਾਂ, ਆਪਾਂ ਤਾਂ ਇੰਨੇ ਮਾੜੇ ਹੈ ਨਹੀਂ ਸੀ, ਆਪਣੇ ਨਾਲ ਕਿਉਂ ਮਾੜੀ ਹੋ ਗਈ? ਉਹਦੇ ਮਾਂ ਪਿਓ ਨੂੰ ਵੀ ਇਹ ਲੱਗਦਾ ਵੀ ਸਾਡੀ ਹੈ ਨਾ ਸਾਰੀ ਉਮਰ ਦੀ ਕਮਾਈ ਜਿਹੜੀ ਪੂੰਜੀ ਆ ਵੀ 35 ਲੱਖ ਰੁਪਈਆ ਮਿੰਟ 'ਚ ਲੈ ਗਈ, ਕਿਉਂਕਿ ਉਸੇ ਸਮੇਂ ਉਹਦੇ ਮੰਮੀ ਪਾਪਾ ਦੀ ਰਿਟਾਇਰਮੈਂਟ ਹੋਣੀ ਹੁੰਦੀ ਆ ਤੇ ਜੋ ਵੀ ਰਿਟਾਇਰਮੈਂਟ ਤੋਂ ਪੈਸਾ ਮਿਲਣਾ ਹੁੰਦਾ, ਇਸ ਗੱਲ ਦਾ ਸੀਮਾ ਨੂੰ ਪਤਾ ਹੁੰਦਾ ਵੀ ਪੈਸਾ ਵਾਹਵਾ ਮਿਲੂਗਾ। ਉਹਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਤੇ ਉਹਨੂੰ ਇਹ ਹੁੰਦਾ ਵੀ ਆਪੇ ਮੇਰੇ ਤੋਂ ਖਹਿੜਾ ਛਡਾਉਣ ਦੇ ਮਾਰੇ ਦੇਣਗੇ। ਉਹਨੂੰ ਇਹ ਗੱਲ ਵੀ ਚੰਗੀ ਤਰ੍ਹਾਂ ਪਤਾ ਸੀ ਵੀ ਮੈਨੂੰ ਇਹ ਰੱਖਣਾ ਨਹੀਂ ਚਾਹੁੰਦੇ। ਤੇ ਉਹਦੇ ਮਾਪਿਆਂ ਨੂੰ ਵੀ ਇਸ ਗੱਲ ਦਾ ਲਾਲਚ ਹੋ ਜਾਂਦਾ ਵੀ ਚੱਲ ਜੇ ਸਾਨੂੰ ਪੈਸਾ ਮਿਲੂਗਾ, ਉਹਦੇ ਵਿੱਚੋਂ ਕੁਛ ਪੈਸੇ ਅਸੀਂ ਰੱਖ ਕੇ ਇਹਦਾ ਕਿਤੇ ਹੋਰ ਵਿਆਹ ਕਰ ਦਿਆਂਗੇ। ਤੇ ਉਸ ਤੋਂ ਬਾਅਦ ਉਹ ਕੁੜੀ ਸੀਮਾ ਜਿਹੜੇ ਮੁੰਡੇ ਦੇ ਨਾਲ ਰਹਿੰਦੀ ਸੀ, ਵਿਆਹ ਕਰਾਉਣਾ ਚਾਹੁੰਦੀ ਸੀ, ਉਹ ਤੋਂ ਬਾਅਦ ਉਹਨੂੰ ਕਹਿੰਦੀ ਆ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਉਹ ਮੁੰਡਾ ਜਿਹੜਾ ਉਹਨੂੰ ਕਹਿੰਦਾ ਵੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣ ਦਾ ਕਦੇ ਵਾਅਦਾ ਹੀ ਨਹੀਂ ਕੀਤਾ। ਤੇ ਉਹ ਕਹਿੰਦੀ ਵੀ ਜਦੋਂ ਤੂੰ ਮੇਰੇ ਨਾਲ ਭੱਜਣ ਨੂੰ ਤਿਆਰ ਸੀ। ਉਹ ਕਹਿੰਦਾ ਵੀ ਤੇਰਾ ਹੀ ਪ੍ਰੈਸ਼ਰ ਸੀ ਨਾ ਮੇਰੇ ਤੇ ਵੀ ਮੈਂ ਤੇਰੇ ਨਾਲ ਜਾਣਾ ਚਾਹੁੰਦੀ ਆ, ਮੈਂ ਤੇਰੀਆਂ ਗੱਲਾਂ 'ਚ ਆ ਗਿਆ ਸੀ। ਪਰ ਕਹਿੰਦਾ ਹੁਣ ਮੈਂ ਅੰਦਾਜ਼ਾ ਲਾ ਲਿਆ ਵੀ ਜਿਹੜੀ ਤੂੰ ਆਪਣੇ ਘਰ ਵਾਲੇ ਦੀ ਨਹੀਂ ਬਣੀ, ਜਿਹਨੇ ਤੈਨੂੰ ਇੰਨੀ ਐਸ਼ੋ ਆਰਾਮ ਦੀ ਜ਼ਿੰਦਗੀ ਦਿੱਤੀ, ਮੈਂ ਤਾਂ ਕਮਾਉਂਦਾ ਕੁਛ ਨਹੀਂ, ਜਦੋਂ ਤੂੰ ਲੱਖ ਰੁਪਏ ਤਨਖਾਹ ਵਾਲੇ ਮੁੰਡੇ ਨਾਲ ਨਹੀਂ ਟਿਕੀ, ਮੈਂ ਤਾਂ ਕਮਾਉਂਦਾ ਕੁਛ ਨਹੀਂ, ਮੇਰੇ ਨਾਲ ਤੂੰ ਕਿੱਥੋਂ ਟਿਕੇਂਗੀ? ਇਸ ਕਰਕੇ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ। ਜਦੋਂ ਉਹ ਮੁੰਡਾ ਆਪਣੇ ਦਿਲ ਦੀ ਗੱਲ ਸੀਮਾ ਨੂੰ ਦੱਸਦਾ ਤਾਂ ਸੀਮਾ ਉਹਨੂੰ ਕਹਿੰਦੀ ਵੀ ਮੇਰਾ ਤਲਾਕ ਕਰਾ ਕੇ ਮੇਰੀ ਜ਼ਿੰਦਗੀ ਖਰਾਬ ਕਰਕੇ ਤੂੰ ਬਚ ਜਾਏਗਾ, ਫਸਾਊਂ ਤੈਨੂੰ ਵੀ, ਬਲਾਤਕਾਰ ਦਾ ਪਰਚਾ ਦਰਜ ਕਰੂੰ। ਉਹ ਮੁੰਡਾ ਸੀਮਾ ਦੀ ਇਸ ਗੱਲ ਤੋਂ ਇੰਨਾ ਡਰ ਜਾਂਦਾ ਵੀ ਉਹ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰ ਲੈਂਦਾ, ਉਹਦੀ ਮੌਤ ਹੋ ਜਾਂਦੀ ਆ। ਪਰ ਸੀਮਾ ਨੂੰ ਉਹਦੀ ਮੌਤ ਨਾਲ ਕੋਈ ਫਰਕ ਨਹੀਂ ਪੈਂਦਾ। ਸੀਮਾ ਆਪਣੇ ਪਤੀ ਤੋਂ ਤਲਾਕ ਲੈ ਕੇ ਉਵੇਂ ਖੁੱਲ੍ਹੀ ਜ਼ਿੰਦਗੀ ਜਿਉਂਦੀ ਆ, ਕਲੱਬਾਂ 'ਚ ਜਾਂਦੀ ਆ, ਮੁੰਡੇ ਕੁੜੀਆਂ ਨਾਲ ਜਾਂਦੀ ਆਉਂਦੀ ਆ। ਕਹਿੰਦੇ ਆ ਕਿ ਕਹਿਣਾ ਨਹੀਂ ਚਾਹੀਦੀ ਇਹ ਸ਼ਬਦ ਵੀ ਜਦੋਂ ਕੋਈ ਬੰਦੇ ਦੀ ਸ਼ਰਮ ਲਹਿ ਜੇ, ਬੰਦਾ ਬੇਸ਼ਰਮ ਹੋ ਜੇ, ਚਾਹੇ ਉਹ ਔਰਤ ਆ ਚਾਹੇ ਮਰਦ ਆ, ਤਾਂ ਉਹਨੂੰ ਸਮਾਜ ਦਾ ਆਸੇ-ਪਾਸੇ ਦਾ ਕੋਈ ਫਰਕ ਨਹੀਂ ਪੈਂਦਾ। ਜੇ ਸੀਮਾ ਨੂੰ ਇਹਨਾਂ ਗੱਲਾਂ ਦਾ ਫਰਕ ਪੈਂਦਾ ਹੁੰਦਾ ਤਾਂ ਸ਼ਾਇਦ ਉਹ ਆਪਦੀਆਂ ਆਦਤਾਂ ਪਹਿਲਾਂ ਹੀ ਸੁਧਾਰ ਲੈਂਦੀ। ਪਰ ਇਸ ਗੱਲ ਨੂੰ ਰੋਬੀ ਤੇ ਉਹਦੇ ਪਰਿਵਾਰ ਨੇ ਦਿਲ ਤੇ ਲਾ ਲਿਆ ਸੀ। ਜਦੋਂ ਰੋਬੀ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ, ਉਹ ਪੂਨੇ ਨਹੀਂ ਜਾਣਾ ਚਾਹੁੰਦਾ ਹੁੰਦਾ, ਪਰ ਉਹਦੇ ਮਾਪਿਆਂ ਨੂੰ ਇਹ ਹੁੰਦਾ ਵੀ ਜੇ ਇੱਥੇ ਰਹੂਗਾ ਤੇ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲਿਆ ਜਾਊ, ਨੌਕਰੀ ਵੀ ਛੁੱਟ ਗਈ। ਉਹ ਆਪਣੇ ਪੁੱਤ ਨੂੰ ਹੈ ਨਾ ਪਿਆਰ ਨਾਲ ਮਨਾ ਕੇ ਪੂਨੇ ਭੇਜ ਦਿੰਦੇ ਆ। ਚਲੋ ਪੂਨੇ ਜਾਂਦਾ, ਉਹ ਆਪਣੀ ਡਿਊਟੀ ਤਾਂ ਕਰਦਾ, ਪਰ ਰੋਜ਼ ਰਾਤ ਨੂੰ ਉਹ ਸ਼ਰਾਬ ਪੀਂਦਾ। ਉੱਥੇ ਜਿਹੜੇ ਉਹਦੇ ਦੋਸਤ ਹੁੰਦੇ ਆ ਉਹਨਾਂ ਕੋਲ ਗੱਲਾਂ ਕਰਦਾ ਹੈ ਨਾ ਵੀ ਮੇਰੇ ਨਾਲ ਮੇਰੇ ਘਰ ਵਾਲੀ ਧੋਖਾ ਕਰ ਗਈ ਯਾਰ, ਵੀ ਮੈਂ ਤਾਂ ਇਹੋ ਜਿਹਾ ਮੁੰਡਾ ਹੀ ਨਹੀਂ ਸੀ, ਵੀ ਮੈਂ ਤਾਂ ਸੋਚਿਆ ਹੀ ਨਹੀਂ ਸੀ ਵੀ ਮੇਰੇ ਨਾਲ ਐਂ ਹੋ ਜੂ।
ਵੀ ਇਸ ਗੱਲ ਦਾ ਉਹਨੂੰ ਇੰਨਾ ਧੱਕਾ ਲੱਗਦਾ ਤੇ ਉਹ ਡਰਿੰਕ ਕਰਦਾ। ਤੇ ਇੱਕ ਦਿਨ ਤਾਂ ਰੋਬੀ ਇੰਨੀ ਜ਼ਿਆਦਾ ਡਰਿੰਕ ਕਰਦਾ ਵੀ ਉਹਨੂੰ ਹੋਸ਼ ਹੀ ਕੋਈ ਨਹੀਂ ਰਹਿੰਦੀ ਤੇ ਉਹਦੇ ਦੋਸਤਾਂ ਨੂੰ ਇਹ ਲੱਗਦਾ ਵੀ ਗਲਤ ਹੋ ਗਿਆ ਕੰਮ। ਉਹ ਨਾ ਰੋਬੀ ਦੀ ਮੰਮੀ ਨੂੰ ਫੋਨ ਕਰਦੇ ਆ, ਕਹਿੰਦੇ ਆਂਟੀ ਵੀ ਤੁਹਾਨੂੰ ਨੌਕਰੀ ਪਿਆਰੀ ਕਿ ਮੁੰਡਾ ਪਿਆਰਾ? ਰੋਬੀ ਦੀ ਹਾਲਤ ਠੀਕ ਨਹੀਂ, ਇਹਨੂੰ ਤੁਹਾਡੇ ਸਾਥ ਦੀ ਤੇ ਪਿਆਰ ਦੀ ਲੋੜ ਆ। ਚਲੋ ਕਰਦੇ ਕਰਾਉਂਦੇ ਲੋਕਡਾਊਨ ਆ ਜਾਂਦਾ। ਹੁਣ ਰੋਬੀ ਦੇ ਮਾਂ-ਬਾਪ ਨੂੰ ਇਸ ਗੱਲ ਦੀ ਫਿਕਰ ਪੈ ਜਾਂਦੀ ਆ ਤੇ ਲੋਕਡਾਊਨ ਕਰਕੇ ਹੈ ਨਾ ਸਾਰੀਆਂ ਜਿਹੜੇ ਕੰਮ ਵੀ ਬੰਦ ਹੋ ਜਾਂਦੇ ਆ ਤੇ ਉਹ ਰੋਬੀ ਨੂੰ ਜਲੰਧਰ ਲੈ ਆਉਂਦੇ ਆ। ਲਿਆ ਕੇ ਉਹ ਆਪਣੇ ਪੁੱਤ ਦਾ ਇਲਾਜ ਕਰਾਉਂਦੇ ਆ, ਉਹਦੇ ਨਾਲ ਗੱਲਾਂ ਕਰਦੇ ਆ, ਪਿਆਰ ਨਾਲ ਸਮਾਂ ਉਹਦੇ ਨਾਲ ਬਤੀਤ ਕਰਦੇ ਆ ਤੇ ਉਹਨੂੰ ਕਹਿੰਦੇ ਆ ਵੀ ਪੁੱਤ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ, ਤੂੰ ਇਸ ਗੱਲ ਦੀ ਫਿਕਰ ਕਿਉਂ ਕਰਦਾ? ਜਿਹੜਾ ਪੈਸਾ ਆਪਣਾ ਜਾਣਾ ਸੀ ਉਹ ਗਿਆ, ਵੀ ਤੂੰ ਪੈਸੇ ਨੂੰ ਕਿਉਂ ਰੋਨਾ? ਘੱਟੋ ਘੱਟ ਤੂੰ ਇਹ ਸੋਚ ਵੀ ਆਪਣੇ ਨਾਲ ਜੋ ਹੋਇਆ ਚੰਗਾ ਹੋਇਆ, ਕੱਲ੍ਹ ਨੂੰ ਉਹਨੇ ਆਪਾਂ ਨੂੰ ਸਾਰੇ ਕਿਤੇ ਕੋਰਟਾਂ ਦੇ ਵਿੱਚ ਘੜੀਸੀ ਫਿਰਨਾ ਸੀ, ਤੂੰ ਇਸ ਗੱਲ ਨੂੰ ਕਿਉਂ ਨਹੀਂ ਸੋਚਦਾ? ਚਲੋ ਹੌਲੀ ਹੌਲੀ ਉਹਦੀ ਕਾਉਂਸਲਿੰਗ ਕਰਾਈ ਜਾਂਦੀ ਆ, ਦਵਾਈ ਦਵਾਈ ਜਾਂਦੀ ਆ, ਉਹਨੂੰ ਇਹੋ ਗੱਲਾਂ ਸਮਝਾਈਆਂ ਜਾਂਦੀਆਂ ਤਾਂ ਰੋਬੀ ਡਿਪਰੈਸ਼ਨ ਦੇ ਵਿੱਚੋਂ ਬਾਹਰ ਨਿਕਲਦਾ। ਤੇ ਉਸ ਤੋਂ ਬਾਅਦ ਰੋਬੀ ਦੇ ਮਾਂ-ਬਾਪ ਨੂੰ ਇਹ ਹੁੰਦਾ ਵੀ ਜੇ ਇਹ ਇਕੱਲਾ ਰਹੂਗਾ ਤਾਂ ਇਹ ਸੋਚਦਾ ਰਹੂ ਵੀ ਆਪਾਂ ਕਿਉਂ ਨਾ ਇਹਦਾ ਵਿਆਹ ਕਰੀਏ ਦੁਬਾਰਾ। ਤਾਂ ਫਿਰ ਰੋਬੀ ਦੀ ਮਾਂ ਆਪਣੇ ਮੂੰਹੋਂ ਇਹ ਗੱਲ ਕਹਿੰਦੀ ਆ ਵੀ ਮੈਨੂੰ ਤਾਂ ਇੱਕ ਪਿੰਡ ਦੀ ਘੱਟ ਪੜ੍ਹੀ ਲਿਖੀ ਸਧਾਰਨ ਕੁੜੀ ਚਾਹੀਦੀ ਆ। ਚਲੋ ਰੋਬੀ ਦੇ ਵਿੱਚ ਕੋਈ ਖੋਟ ਨਹੀਂ ਸੀ। ਇਸੇ ਤਰ੍ਹਾਂ ਗਾਂਹ ਦੀ ਗਾਂਹ ਰਿਸ਼ਤੇਦਾਰੀ ਦੇ ਵਿੱਚੋਂ ਹੋਰ ਦੱਸ ਪੈਂਦੀ ਆ ਤੇ ਇੱਕ ਪੇਂਡੂ ਕੁੜੀ ਦਾ ਉਹਨਾਂ ਨੂੰ ਰਿਸ਼ਤਾ ਆਉਂਦਾ। ਕੁੜੀ ਸਿਰਫ 12 ਪੜ੍ਹੀ ਹੁੰਦੀ ਆ, ਪਰ ਕੁੜੀ ਬਹੁਤ ਸਚਿਆਰੀ ਤੇ ਸੋਹਣੀ ਸੁਨੱਖੀ ਨਰਮ ਸੁਭਾਅ ਦੀ ਹੁੰਦੀ ਆ, ਇੱਕ ਪੇਂਡੂ ਕੁੜੀ ਹੁੰਦੀ ਆ। ਜਦੋਂ ਕੁੜੀ ਵਾਲਿਆਂ ਕੋਲੇ ਗੱਲ ਜਾਂਦੀ ਆ, ਕੁੜੀ ਵਾਲਿਆਂ ਨੂੰ ਰਿਸ਼ਤਾ ਤਾਂ ਮਨਜ਼ੂਰ ਹੁੰਦਾ, ਪਰ ਉਹਨਾਂ ਨੂੰ ਇਹ ਲੱਗਦਾ ਵੀ ਸ਼ਹਿਰ ਦੇ ਵਿੱਚ ਰਹਿਣ ਵਾਲੇ ਹਾਈ ਫਾਈ ਉੱਚੇ ਅਹੁਦਿਆਂ 'ਤੇ ਕੰਮ ਕਰਨ ਵਾਲੇ ਵੀ ਸਾਡੀ ਕੁੜੀ ਨੂੰ ਵਸਾ ਲੈਣਗੇ। ਤਾਂ ਫਿਰ ਜਦੋਂ ਰੋਬੀ ਦੇ ਮੰਮੀ ਪਾਪਾ ਕੁੜੀ ਦੇ ਪਰਿਵਾਰ ਨੂੰ ਮਿਲਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੀ ਧੀ ਹੀ ਸਾਡੇ ਮੁੰਡੇ ਨੂੰ ਬਚਾ ਸਕਦੀ ਆ, ਵੀ ਸਾਡਾ ਮੁੰਡਾ ਹੈ ਨਾ ਇਕੱਲਾ ਰਹਿ ਗਿਆ, ਵੀ ਅਸੀਂ ਮੰਗ ਕੇ ਰਿਸ਼ਤਾ ਲੈਂਦੇ ਹਾਂ ਤੇ ਅਸੀਂ ਲੁਕੋ ਨਹੀਂ ਰੱਖਦੇ ਵੀ ਅਸੀਂ ਸ਼ਹਿਰ ਦੀ ਪੜ੍ਹੀ ਲਿਖੀ ਮਾਡਰਨ ਕੁੜੀ ਦਾ ਰਿਸ਼ਤਾ ਲੈ ਕੇ ਪਛਤਾ ਰਹੇ ਹਾਂ ਤੇ ਸਾਡੇ ਮੁੰਡੇ ਨੂੰ ਇੱਕ ਅਜਿਹੀ ਕੁੜੀ ਦਾ ਸਾਥ ਚਾਹੀਦਾ ਜਿਹੜੀ ਸਾਡੇ ਮੁੰਡੇ ਦੇ ਨਾਲ ਨਾਲ ਸਾਨੂੰ ਵੀ ਸੰਭਾਲ ਸਕੇ। ਕੁੜੀ ਵਾਲੇ ਆ ਜਿਹੜੇ ਉਹ ਸੋਚ ਸਮਝ ਕੇ ਫੈਸਲਾ ਕਰਦੇ ਆ ਤੇ ਉਹਨਾਂ ਨੂੰ ਇਹ ਲੱਗਦਾ ਵੀ ਹਾਂ ਸ਼ਾਇਦ ਇਹ ਕਿਤੇ ਨਾ ਕਿਤੇ ਠੀਕ ਆ, ਤੇ ਉਹ ਆਪਣੀ ਧੀ ਨੂੰ ਪੁੱਛਦੇ ਆ ਤੇ ਉਹਨਾਂ ਦੀ ਧੀ ਕਹਿੰਦੀ ਵੀ ਠੀਕ ਆ, ਮੈਨੂੰ ਇਹ ਰਿਸ਼ਤਾ ਮਨਜ਼ੂਰ ਆ। ਫਿਰ ਰੋਬੀ ਦਾ ਵੀਰਪਾਲ ਦੇ ਨਾਲ ਵਿਆਹ ਹੁੰਦਾ। ਵੀਰਪਾਲ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਆ। ਇੱਕ ਮਹੀਨੇ ਦੇ ਵਿੱਚ ਹੀ ਵੀਰਪਾਲ ਆਪਣੇ ਸੱਸ ਸਹੁਰੇ ਤੇ ਰੋਬੀ ਦਾ ਦਿਲ ਜਿੱਤ ਲੈਂਦੀ ਆ। ਉਹਨੇ ਸਵੇਰੇ ਉੱਠਣਾ ਟਾਈਮ ਤੇ, ਜਿਵੇਂ ਪਿੰਡ ਦੀਆਂ ਕੁੜੀਆਂ ਉੱਠਦੀਆਂ ਕੰਮ ਕਰਦੀਆਂ, ਸਾਂਝੇ ਪਰਿਵਾਰ ਚੋਂ ਆਈ ਸੀ, ਘਰ ਨੂੰ ਸੰਭਾਲਣਾ, ਆਪਣੇ ਪਤੀ ਨੂੰ ਸੰਭਾਲਣਾ, ਸੱਸ ਸਹੁਰੇ ਨੂੰ ਸੰਭਾਲਣਾ, ਕੋਈ ਉਹਦੇ ਵਿੱਚ ਸੂੰ ਪੈ ਨਹੀਂ ਸੀ, ਕੋਈ ਉਹ ਮਾਡਰਨ ਨਹੀਂ ਸੀ, ਕੋਈ ਉਹ ਪਾਰਟੀਆਂ 'ਤੇ ਜਾਣ ਵਾਲੀ ਨਹੀਂ ਸੀ। ਆਪਣੇ ਪਤੀ ਨਾਲ ਸੱਸ ਸਹੁਰੇ ਨਾਲ ਜਾਂਦੀ ਬਾਜ਼ਾਰ, ਉਹਦਾ ਪਤੀ ਉਹਨੂੰ ਘੁਮਾ ਘੁਮਾ ਫਿਰਾ ਕੇ ਲਿਆਉਂਦਾ, ਇਸੇ ਵਿੱਚ ਹੀ ਉਹ ਖੁਸ਼ ਹੁੰਦੇ ਆ ਤੇ ਇੱਕ ਵਧੀਆ ਜ਼ਿੰਦਗੀ ਉਹਨਾਂ ਦੀ ਸ਼ੁਰੂ ਹੋ ਜਾਂਦੀ ਆ।
ਤੇ ਇੱਕ ਦਿਨ ਰੋਬੀ ਦੀ ਮਾਸੀ ਆਉਂਦੀ ਆ ਕਾਰਡ ਲੈ ਕੇ। ਰੋਬੀ ਦੀ ਮਾਸੀ ਦੀ ਕੁੜੀ ਦਾ ਵਿਆਹ ਹੁੰਦਾ, ਕਿਉਂਕਿ ਜਿਹੜੀ ਮਾਸੀ ਨੇ ਰਿਸ਼ਤਾ ਕਰਾਇਆ ਸੀ ਉਹਦੀ ਮੰਮੀ ਦੇ ਚਾਚੇ ਤਾਏ ਦੀ ਕੁੜੀ ਹੁੰਦੀ ਆ। ਚਲੋ ਰੋਬੀ ਵੀਰਪਾਲ ਨੂੰ ਕਹਿੰਦਾ ਵੀ ਤੂੰ ਸੋਹਣਾ ਸੋਹਣਾ ਸੂਟ ਹਨਾ ਬਣਾ ਲਾ ਵੀ ਆਪਾਂ ਵਿਆਹ ਚੱਲਾਂਗੇ। ਮਸਾਂ ਕੋਈ ਪ੍ਰੋਗਰਾਮ ਆਇਆ ਸੀ ਲੋਕਡਾਊਨ ਤੋਂ ਬਾਅਦ, ਤੇ ਉਂਝ ਵੀ ਜਦੋਂ ਦੀ ਹਨਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੀਮਾ ਆਈ, ਉਹਨੇ ਕੀ ਕੁਛ ਕੀਤਾ, ਉਦੋਂ ਬਾਅਦ ਉਹਨਾਂ ਨੂੰ ਇਹ ਲੱਗਿਆ ਵੀ ਖੁਸ਼ੀ ਦਾ ਮੌਕਾ ਹੀ ਹੁਣ ਆਇਆ। ਚਲੋ ਵਿਆਹ ਦੀ ਤਿਆਰੀ ਕਰਦੇ ਆ ਤੇ ਸਾਰਾ ਪਰਿਵਾਰ ਵਿਆਹ ਜਾਂਦਾ। ਉਧਰੋਂ ਸੀਮਾ ਦਾ ਪਰਿਵਾਰ ਵੀ ਵਿਆਹ ਤੇ ਆਇਆ ਹੁੰਦਾ, ਸੀਮਾ ਦਾ ਪੇਕਾ ਪਰਿਵਾਰ ਤੇ ਸੀਮਾ ਵੀ ਹੁੰਦੀ ਆ। ਸੀਮਾ ਦੇ ਬਹੁਤ ਛੋਟੇ ਕੱਪੜੇ ਪਾਏ ਹੁੰਦੇ ਆ ਤੇ ਉਹ ਉੱਥੇ ਬੈਠੀ ਵਿਆਹ ਦੇ ਵਿੱਚ ਡਰਿੰਕ ਕਰਦੀ ਆ। ਤੇ ਉਹਦੇ ਘਰ ਦੇ ਆ ਜਿਹੜੇ ਉਹਦੇ ਭਰਾ ਜਾਂ ਉਹਦਾ ਪਿਓ, ਉਹ ਵੀ ਇੱਧਰੋਂ ਰੋਬੀ ਨੂੰ ਦੇਖ ਕੇ ਲਲਕਾਰੇ ਮਾਰਦੇ ਆ। ਜਦੋਂ ਰੋਬੀ ਦੇ ਮਾਂ-ਬਾਪ ਨੂੰ ਇਹ ਲੱਗਦਾ ਵੀ ਇੱਥੇ ਠੀਕ ਨਹੀਂ ਮਾਹੌਲ, ਉਹ ਆਪਣੇ ਪੁੱਤ ਨੂੰ ਲੈ ਕੇ ਘਰ ਆ ਜਾਂਦੇ ਆ। ਤੇ ਘਰ ਆ ਕੇ ਨਾ ਰੋਬੀ ਆਪਣੀ ਮਾਂ ਨੂੰ ਕਹਿੰਦਾ, ਮਾਂ ਵੀ ਵਧੀਆ ਹੋਇਆ ਨਾ ਆਪਣਾ ਉਹਦੇ ਤੋਂ ਖਹਿੜਾ ਛੁੱਟ ਗਿਆ, ਵੀ ਕਿੱਡਾ ਬੇਸ਼ਰਮ ਟੱਬਰ ਆ, ਵੀ ਉਹਨਾਂ ਨੂੰ ਚੜ੍ਹੀ ਲਹੀ ਦੀ ਹੈ ਨਹੀਂ, ਵੀ ਉਹ ਸਿਰਫ ਆਪਾਂ ਨੂੰ ਇਸ ਕਰਕੇ ਹਨਾ ਦੇਖ ਕੇ ਲਲਕਾਰੇ ਮਾਰ ਰਹੇ ਸੀ ਵੀ ਉਹਨਾਂ ਨੇ ਆਪਣੇ ਤੋਂ 35 ਲੱਖ ਲੈ ਲਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਜਾਨ ਛੁੱਟੀ ਆ, ਵੀ ਅਜੇ ਵੀ ਉਹ ਇੰਨੇ ਬੇਸ਼ਰਮ ਆ। ਉਹਦੀ ਮਾਂ ਕਹਿੰਦੀ, ਪੁੱਤ ਤੂੰ ਇਹਨਾਂ ਗੱਲਾਂ ਚੋਂ ਮਸਾਂ ਨਿਕਲਿਆ, ਤੂੰ ਛੱਡ। ਚਲੋ ਰਾਤ ਨੂੰ ਗੱਲਾਂ ਕਰਕੇ ਉਹ ਪੈਂਦੇ ਆ ਤੇ ਸਵੇਰ ਹੁੰਦਿਆਂ ਹੀ ਰੋਬੀ ਦੀ ਮਾਂ ਨੂੰ ਉਹਦੀ ਭੈਣ ਦਾ ਫੋਨ ਆਉਂਦਾ, ਰੋਬੀ ਦੀ ਮਾਸੀ ਦਾ। ਉਹ ਦੱਸਦੀ ਆ ਵੀ ਕੱਲ੍ਹ ਜਦੋਂ ਸੀਮਾ ਤੇ ਉਹਦਾ ਪਰਿਵਾਰ ਇੱਥੋਂ ਵਿਆਹ ਚੋਂ ਗਏ ਆ ਤੇ ਉਹਨਾਂ ਦੇ ਸਾਰੇ ਟੱਬਰ ਦਾ ਐਕਸੀਡੈਂਟ ਹੋ ਗਿਆ ਤੇ ਜਲੰਧਰ ਹੀ ਉਹ ਕਿਸੇ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਆ। ਸਵੇਰ ਚਲੋ ਉੱਠੇ ਸਾਰੇ ਤੇ ਉਦੋਂ ਬਾਅਦ ਰੋਬੀ ਦੀ ਮਾਂ ਨੇ ਰੋਬੀ ਤੇ ਕੋਲ ਤੇ ਉਹਦੇ ਪਿਓ ਕੋਲ ਗੱਲ ਕੀਤੀ ਵੀ ਕੱਲ੍ਹ ਸੀਮਾ ਕੇ ਪਰਿਵਾਰ ਦਾ ਐਕਸੀਡੈਂਟ ਹੋ ਗਿਆ। ਤੇ 2 ਘੰਟਿਆਂ ਬਾਅਦ ਇਹ ਖਬਰ ਆਉਂਦੀ ਆ ਵੀ ਸੀਮਾ ਜਿਹੜੀ ਉਹ ਇਕੱਲੀ ਬਚ ਗਈ ਤੇ ਬਾਕੀ ਸਾਰਿਆਂ ਦੀ ਮੌਤ ਹੋ ਗਈ। ਫਿਰ ਉਸੇ ਦਿਨ ਸ਼ਾਮ ਨੂੰ ਸਾਰੇ ਟੱਬਰ ਦਾ ਸੰਸਕਾਰ ਹੁੰਦਾ। ਹੁਣ ਇਹਨਾਂ ਨੇ ਤਾਂ ਕੀ ਜਾਣਾ ਸੀ ਜਦੋਂ ਇਹਨਾਂ ਨਾਲ ਇੰਨੀ ਭੈੜੀ ਕੀਤੀ ਸੀ, ਪਰ ਖਬਰ ਇਹਨਾਂ ਨੂੰ ਮਿਲਦੀ ਰਹੀ ਤੇ ਉਸ ਤੋਂ ਅਗਲੇ ਦਿਨ ਸੀਮਾ ਦੀ ਵੀ ਮੌਤ ਹੋ ਜਾਂਦੀ ਆ। ਤੇ ਫਿਰ ਰੋਬੀ ਦੀ ਮਾਂ ਰੋਬੀ ਨੂੰ ਕਹਿੰਦੀ ਵੀ ਦੇਖ, ਜਿਹੜੀ ਗੱਲ ਕਰਕੇ ਤੂੰ ਫਿਕਰ ਕਰਦਾ ਸੀ ਨਾ ਵੀ ਆਪਣਾ ਸਾਰਾ ਕੁਛ ਲੁੱਟ ਪੱਟ ਕੇ ਲੈ ਗਈ, ਆਪਣੀ ਕਮਾਈ ਮਿਹਨਤ ਦੀ ਸੀ ਪੁੱਤ, ਉਹਨਾਂ ਦੀ ਕਿੱਥੇ ਲੱਗੀ, ਮਾੜੇ ਥਾਂ ਲੱਗੀ ਨਾ। ਦੂਜੀ ਗੱਲ, ਜਿਹੜੀ ਸੀਮਾ ਇੰਨੀ ਹੰਕਾਰੀ ਸੀ, ਜਿਹਨੇ ਇੱਕ ਮੁੰਡੇ ਦੀ ਜਾਨ ਲੈ ਲਈ, ਉਹਨੇ ਰਤਾ ਪਰਵਾਹ ਨਹੀਂ ਕੀਤੀ, ਇੱਕ ਮੁੰਡੇ ਦੀ ਜ਼ਿੰਦਗੀ ਨੂੰ ਉਹਨੇ ਨਰਕ ਬਣਾਤਾ, ਉਹਦੀ ਪਰਵਾਹ ਨਹੀਂ ਕੀਤੀ ਤੇ ਉਹਦੇ ਪੇਕੇ ਪਰਿਵਾਰ ਵਾਲਿਆਂ ਨੇ ਆਪਣੇ ਹੱਕ ਦੀ ਕਮਾਈ ਲੈ ਕੇ ਖਾਧੀ, ਵੀ ਅੱਜ ਦੇਖ ਉਹਦਾ ਅੰਜਾਮ ਕਿੰਨਾ ਮਾੜਾ ਹੋਇਆ। ਤੇ ਸੀਮਾ ਜਿਹੜੀ ਨੇ ਇਹ ਸਭ ਕੁਝ ਕੀਤਾ, ਉਹ ਇਸੇ ਗੱਲ ਲਈ ਜਿਉਂਦੀ ਰਹੀ ਇੱਕ ਦਿਨ ਵੀ ਉਹਦਾ ਪਰਿਵਾਰ ਉਹਦੀਆਂ ਅੱਖਾਂ ਦੇ ਸਾਹਮਣੇ ਮੁੱਕਿਆ ਤੇ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਅੰਤਿਮ ਸੰਸਕਾਰ ਤੇ ਵੀ ਨਹੀਂ ਜਾ ਸਕੀ ਕਿਉਂਕਿ ਉਹ ਹਸਪਤਾਲ ਦੇ ਵਿੱਚ ਦਾਖਲ ਸੀ।
ਉਹਨੂੰ ਮੌਤ ਆਪਦੇ ਪਰਿਵਾਰ ਦੇ ਨਾਲ ਵੀ ਆ ਸਕਦੀ ਸੀ, ਪਰ ਕੁਦਰਤ ਨੇ, ਪਰਮਾਤਮਾ ਨੇ ਉਹਨੂੰ ਇਹ ਦਿਖਾਉਣਾ ਸੀ ਵੀ ਹਾਂ, ਜੇ ਆਪਾਂ ਕਿਸੇ ਨਾਲ ਗਲਤ ਕਰਾਂਗੇ ਤਾਂ ਸਾਡੇ ਨਾਲ ਅੱਗੋਂ ਕਿੰਨਾ ਮਾੜਾ ਹੋ ਸਕਦਾ। ਉਹਦੇ ਪਰਿਵਾਰ ਦਾ ਉਹਦੀਆਂ ਅੱਖਾਂ ਦੇ ਸਾਹਮਣੇ ਤੁਰ ਜਾਣਾ ਤੇ ਉਹਦਾ ਸੰਸਕਾਰ ਤੇ ਵੀ ਨਾ ਜਾ ਸਕਣਾ, ਇਸ ਗੱਲ ਦਾ ਸਬਕ ਆ। ਦੇਖ ਪੁੱਤ, ਅੱਜ ਉਹਨੇ ਆਪਣੇ ਨਾਲ ਕੀਤੀ ਤੇ ਅੱਜ ਉਹ ਭੁਗਤ ਗਈ। ਆਪਾਂ ਤਾਂ ਅੱਜ ਵੀ ਵਧੀਆ, ਆਪਣੀ ਇੱਜ਼ਤ, ਆਪਣੇ ਸੰਸਕਾਰ ਆਪਣੇ ਪੱਲੇ ਆ। ਪੈਸਾ ਗਿਆ ਤੇ ਕੋਈ ਗੱਲ ਨਹੀਂ, ਪੈਸਾ ਆਪਾਂ ਹੋਰ ਕਮਾ ਲਾਂਗੇ। ਫਿਰ ਰੋਬੀ ਆਪਣੀ ਮਾਂ ਦੀ ਗੱਲ ਸੁਣ ਕੇ ਪ੍ਰਮਾਤਮਾ ਦਾ ਸ਼ੁਕਰ ਅਦਾ ਕਰਦਾ ਤੇ ਉਹ ਵੀਰਪਾਲ ਨੂੰ ਕਹਿੰਦਾ, ਵੀਰਪਾਲ, ਤੂੰ ਮੇਰੀ ਜ਼ਿੰਦਗੀ 'ਚ ਆਈ ਤੇ ਮੇਰੀ ਜ਼ਿੰਦਗੀ ਸਵਰਗ ਬਣ ਗਈ। ਫਿਰ ਵੀਰਪਾਲ ਰੋਬੀ ਤੋਂ ਇੱਕ ਵਾਅਦਾ ਲੈਂਦੀ ਆ ਕਿ ਮੈਂ ਤੁਹਾਡੇ ਜਿੰਨੀ ਸਮਝਦਾਰ ਪੜ੍ਹੀ ਲਿਖੀ ਤਾਂ ਹੈ ਨਹੀਂ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਆ ਕਿ ਮੈਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਦੁੱਖ ਨਹੀਂ ਆਉਣ ਦਿਊਂ, ਤੇ ਤੁਸੀਂ ਵੀ ਮੇਰੇ ਨਾਲ ਵਾਅਦਾ ਕਰੋ ਕਿ ਅੱਜ ਤੋਂ ਬਾਅਦ ਤੁਸੀਂ ਸੀਮਾ ਜਾਂ ਉਹਦੇ ਪਰਿਵਾਰ ਦੀ ਕੋਈ ਵੀ ਗੱਲ ਇਸ ਘਰ 'ਚ ਨਹੀਂ ਕਰੋਗੇ। ਤੇ ਉਹ ਦੋਨੋਂ ਮਾਂ ਪੁੱਤ ਵੀਰਪਾਲ ਨੂੰ ਗਲ ਨਾਲ ਲਾ ਲੈਂਦੇ ਆ। ਅੱਜ ਉਹੀ ਪਰਿਵਾਰ, ਰੋਬੀ ਤੇ ਉਹਦੇ ਮਾਂ-ਬਾਪ, ਉਹਦੇ ਮਾਂ-ਬਾਪ ਆ ਜਿਹੜੇ ਉਹ ਰਿਟਾਇਰ ਹੋ ਚੁੱਕੇ ਨੇ। ਵੀਰਪਾਲ ਆਪਣੇ ਸੱਸ ਸਹੁਰੇ ਨਾਲ ਰਹਿੰਦੀ ਆ ਤੇ ਰੋਬੀ ਅੱਜ ਵੀ ਪੂਨੇ ਜੋਬ ਕਰ ਰਿਹਾ। ਜਦੋਂ ਕਦੇ ਦਿਲ ਕਰਦਾ ਉਹ ਵੀਰਪਾਲ ਨੂੰ ਨਾਲ ਲੈ ਜਾਂਦਾ, ਕਦੇ ਉਹ ਆਪਣੇ ਮੰਮੀ ਪਾਪਾ ਕੋਲ ਛੱਡ ਜਾਂਦਾ। ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਅੱਜ ਵਧੀਆ ਇੱਕ ਲੀਹ ਤੇ ਚੜ੍ਹੀ ਹੋਈ ਆ। ਵੀ ਕਈ ਵਾਰ ਜ਼ਿੰਦਗੀ ਦੇ ਵਿੱਚ ਨਾ ਸਾਡੇ ਤੋਂ ਫੈਸਲੇ ਗਲਤ ਹੋ ਜਾਂਦੇ ਆ, ਉਹ ਅਸੀਂ ਜਾਣ ਬੁੱਝ ਕੇ ਨਹੀਂ ਕਰਦੇ। ਜਿਵੇਂ ਹੁਣ ਰੋਬੀ ਦੇ ਮਾਂ-ਬਾਪ ਦੀ ਇੱਛਾ ਸੀ ਕਿ ਪੜ੍ਹੀ ਲਿਖੀ ਨੂੰਹ ਆਵੇ, ਉਹ ਆਪ ਐਜੂਕੇਟਡ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਨਾਲ ਇੰਨਾ ਵੱਡਾ ਧੋਖਾ ਹੋ ਜੂ। ਪਰ ਜਦੋਂ ਉਹਨਾਂ ਨੂੰ ਲੱਗਿਆ ਵੀ ਸਾਨੂੰ ਗਲਤ ਕੁੜੀ ਮਿਲ ਗਈ ਤਾਂ ਉਹਨਾਂ ਨੇ ਵਧੀਆ ਫੈਸਲਾ ਲਿਆ। ਜੇ ਉਹੀ ਕੁੜੀ ਇਹਨਾਂ ਦੇ ਘਰ ਰਹਿੰਦੀ ਤਾਂ ਇਹਨਾਂ ਸਾਰਿਆਂ ਦੀ ਜ਼ਿੰਦਗੀ ਖਰਾਬ ਕਰ ਦੇਣੀ ਸੀ। ਦੇਖੋ, ਕੁਛ ਰਿਸ਼ਤੇ ਹੁੰਦੇ ਆ ਸਾਡੇ ਜਨਮ ਤੋਂ ਹੀ ਜੁੜੇ ਹੁੰਦੇ ਆ, ਪਰਿਵਾਰਕ ਰਿਸ਼ਤੇ ਹੁੰਦੇ ਆ, ਪਰ ਜਿਹੜੇ ਰਿਸ਼ਤੇ ਅਸੀਂ ਜੋੜਦੇ ਆ, ਜਦੋਂ ਸਾਨੂੰ ਥੋੜ੍ਹਾ ਜਿਹਾ ਵੀ ਅਹਿਸਾਸ ਹੋਵੇ ਕਿ ਇਹ ਰਿਸ਼ਤਾ ਸਾਡੇ ਲਈ ਠੀਕ ਨਹੀਂ, ਤਾਂ ਸਾਨੂੰ ਉਸ ਰਿਸ਼ਤੇ ਤੋਂ ਕਿਨਾਰਾ ਕਰ ਲੈਣਾ ਚਾਹੀਦਾ। ਇਹ ਕਹਾਣੀ ਕੋਈ ਕਹਾਣੀ ਨਹੀਂ, ਕਿਸੇ ਦੀ ਦੱਸੀ ਹੋਈ ਸੱਚੀ ਘਟਨਾ ਏ, ਕਿਸੇ ਪਰਿਵਾਰ ਦੇ ਨਾਲ ਬੀਤੀ ਹੋਈ ਆ। ਮੈਂ ਤਾਂ ਇਸ ਗੱਲ ਤੋਂ ਇਹੀ ਸਿੱਖਿਆ ਲਈ ਆ ਕਿ ਉਹਨਾਂ ਨੇ ਵਧੀਆ ਟਾਈਮ ਨਾਲ ਵਧੀਆ ਫੈਸਲਾ ਲਿਆ। ਜਿਵੇਂ ਕਿ ਫਰੀਦਕੋਟ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਸਾਰੇ ਇਹੀ ਕਹਿ ਰਹੇ ਸੀ ਨਾ ਵੀ ਫੈਸਲਾ ਲੈ ਲੈਣਾ ਚਾਹੀਦਾ ਸੀ, ਸ਼ਾਇਦ ਮੁੰਡੇ ਨੂੰ ਪਾਸਾ ਕਰ ਲੈਣਾ ਚਾਹੀਦਾ ਸੀ। ਮੈਂ ਰੋਬੀ ਤੇ ਉਹਦੇ ਮਾਂ-ਬਾਪ ਨੂੰ ਸਲੂਟ ਕਰਦੀ ਹਾਂ, ਉਹਨਾਂ ਦੀ ਸੋਚ ਨੂੰ, ਕਿ ਉਹਨਾਂ ਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਆਪਣੇ ਪੁੱਤਰ ਦੀ ਜ਼ਿੰਦਗੀ ਬਚਾਉਣ ਲਈ ਜੋ ਫੈਸਲਾ ਲਿਆ ਉਹ ਵਧੀਆ ਲਿਆ। ਹਾਂਜੀ ਦੋਸਤੋ, ਤੁਹਾਡੇ ਕੀ ਨੇ ਵਿਚਾਰ ਇਸ ਕਹਾਣੀ ਬਾਰੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।